ਜੋ ਮੈਂ ਸਵਾਲ ਕਰ ਰਿਹਾ, ਤੁਸੀਂ ਉਹਦਾ ਜਵਾਬ ਦਿਓ।
ਜਵਾਬ ਆ, ਇਹ ਤੁਹਾਡੀਆਂ ਲਾਈਟਾਂ ਦਾ ਆਦਾ ਇਹ।
ਜਿਹੜਾ ਮੈਂ ਸਵਾਲ ਕੀਤਾ ਨਾ, ਤੁਸੀਂ ਮੇਰੇ ਸਵਾਲ, ਤੁਸੀਂ ਇਹ ਸਵਾਲ ਕਰ ਲਿਓ ਬਾਬਾ ਜੀ, ਤੁਸੀਂ ਇਹ ਸਵਾਲ ਕਰ ਲਿਓ, ਮੇਰੇ ਸਵਾਲ ਦਾ ਜਵਾਬ ਦਿਓ।
ਮੈਂ ਤੁਹਾਡੇ ਸਵਾਲ ਦੀ ਗੱਲ ਕਰ ਰਿਹਾ, ਤੁਹਾਡੇ ਸਵਾਲ ਦੀ ਗੱਲ ਕਰ ਰਿਹਾ। ਉੱਥੇ ਧਰਮ, ਉੱਥੇ ਕਿਸੇ ਉਹਨੇ ਆਪਣੇ ਆਪ ਨੂੰ ਫੇਮ ਲੈਣ ਵਾਸਤੇ, ਵਾਇਰਲ ਕਰਨ ਵਾਸਤੇ ਇਹਨੂੰ ਯੂਜ਼ ਕਰ। ਅਸੀਂ ਇਮੋਸ਼ਨਲ ਨਹੀਂ ਹੈਗੇ ਵੀ ਜੀ ਕਿਸੇ ਨੇ ਸਾਨੂੰ ਕੜਾ ਦਿਖਾਤਾ ਤੇ ਬਾਅਦ ਚੋਂ ਦੇਖਿਆ ਮੁਹੰਮਦਨ ਨਿਕਲੇ ਆਇਆ ਵੀ ਨਹੀਂ ਕੜੇ ਕਰਕੇ ਆ।
ਜੇ ਤੁਹਾਡੇ ਕੋਲੇ ਜਵਾਬ ਹੈਗਾ, ਤੁਸੀਂ ਉਸ ਗੱਲ ਦਾ ਜਵਾਬ ਦਿਓ।
ਮੈਂ ਲਾਈਟਾਂ ਜਵਾਬ ਕਹਿ ਲਾਈਟਾਂ ਦਾ ਨੋ, ਤੁਹਾਡੇ ਲਾਈਟਾਂ ਦਾ।
ਤੁਸੀਂ ਮੈਨੂੰ ਚੈਲੰਜ ਨਹੀਂ ਕਰ ਸਕਦੇ, ਮੈਨੂੰ ਚੈਲੰਜ ਨਹੀਂ ਕਰ ਸਕਦੇ, ਮੈਨੂੰ ਚੈਲੰਜ ਨਹੀਂ ਕਰ ਸਕਦੇ ਤੁਸੀਂ।
ਅਗਰ ਉਹ ਬੰਦਾ ਹਿੰਦੂ ਆ, ਜਿਹਦਾ ਦੇਵੀ ਦੇਵਤਿਆਂ 'ਚ ਵਿਸ਼ਵਾਸ ਹੈ, ਉਹ ਇਹ ਕਿਉਂ ਕਹਿੰਦਾ ਕਿ ਮੇਰਾ ਵਿਸ਼ਵਾਸ ਹੈ? ਉਹ ਇਹ ਕਿਉਂ ਨਹੀਂ ਬੋਲਿਆ ਕਿ ਮੈਂ ਹਿੰਦੂ ਆ? ਉਹਨੇ ਇਹ ਸ਼ਬਦ ਨਹੀਂ ਕਿਹਾ ਹੈਗਾ।
ਬਿਲਕੁਲ ਕਹਿੰਦਾ, ਸ਼ਰੇਆਮ ਕਹਿੰਦਾ, ਮੇਰੇ ਚੈਨਲ ਤੇ ਚੱਲਿਆ ਹੋਇਆ।
ਜੇ ਹਿੰਦੂ ਆ, ਮੈਰਿਜ ਸਰਟੀਫਿਕੇਟ ਦਿਖਾਵੇ ਜੀ ਉਹਨੇ ਕਿੱਥੇ ਉਹ ਵਿਆਹ ਕਰਵਾਏ ਨੇ, ਕਿਹੜੇ ਪੰਡਤ ਨੇ ਉਹਦੇ 3 ਫੇਰੇ ਕਰਾਏ, ਉਹ ਪੰਡਤ ਤੇ ਵੀ ਪਰਚਾ ਹੋ। ਉਹ ਜਿਹੜੇ ਪੰਡਤ ਨੇ ਉਹਨੂੰ ਮਾਫੀਨਾਮਾ ਦਿੱਤਾ ਹੈ, ਜਿਹੜੇ ਕਿਹੜੇ ਵੀ ਕਾਲੀ ਦੇਵੀ ਮੰਦਿਰ ਗਿਆ, ਉਹਨੇ ਉਹਦੇ ਮੈਰਿਜ ਸਰਟੀਫਿਕੇਟ ਚੈੱਕ ਕੀਤੇ।
ਮੈਰਿਜ ਸਰਟੀਫਿਕੇਟ ਕਿਉਂ ਚੈੱਕ ਕਰਨੇ ਚਾਹੀਦੇ?
ਕੋਈ ਵੀ ਕੋਰਟ ਪ੍ਰੈਜ਼ੈਂਟ ਇੱਕ ਬੰਦੇ ਨੂੰ 2 ਵਿਆਹ ਅਲਾਉ ਨਹੀਂ ਕਰਦਾ। ਬਹੁਤ ਸਾਰੇ ਚੰਡੀਗੜ੍ਹ ਦੀਆਂ ਲਾਈਟਾਂ ਤੇ ਤੁਹਾਨੂੰ ਸ਼ਨੀ ਦੇਵ ਦਾ ਉਹ ਮੰਗਣ ਵਾਲੇ ਮਿਲਣਗੇ।
ਪਰ ਉਹਨਾਂ ਨੇ ਰੂਪ ਨਹੀਂ ਧਾਰਿਆ।
ਸਾਡੇ ਉੱਥੇ ਮੈਸੇਜ ਕੀ ਜਾਂਦਾ, ਸਾਡੇ ਭਾਅ ਆਉਂਦਾ ਵੀ ਇਹ ਸਾਡਾ ਦੇਖਿਆ ਹੈਗਾ ਅੱਜ ਸ਼ਨੀਵਾਰ ਹੈ, ਇੱਕ ਸਾਬ ਵੀ ਅੱਜ ਸ਼ਨੀਵਾਰ ਦਾ ਦਿਨ ਹੈ, ਆਪਾਂ ਤੇਲ ਪਾਈਏ ਜਾਂ ਤੇਲ ਦੇ ਵਿੱਚ ਕੋਇਨਸ ਪਾਈਏ।
ਉਹਨੂੰ ਅਲਾਉ ਕਰ ਦੇਣਾ ਚਾਹੀਦਾ। ਉਹਦੇ ਪਿੱਛੇ ਉਹ ਬੰਦਾ ਕੌਣ ਹੈ, ਉਹ ਬੰਦੇ ਦੀ ਬੈਕਗ੍ਰਾਉਂਡ ਕੀ ਹੈ, ਉਹ ਬੰਦਾ ਕਿਹੜੇ ਧਰਮ ਤੋਂ ਆ, ਉੱਥੇ ਸਰਟੀਫਿਕੇਟਾਂ ਦੀ ਲੋੜ ਨਹੀਂ।
ਆਲਰੇਡੀ ਉੱਥੇ ਉਹ ਕਿਸੇ ਤਾਂ ਉਹ ਉੱਥੇ
ਤੁਸੀਂ ਕਿਹਾ ਕਿ ਮੈਂ ਤੇਰਾ ਭੇਸ ਧਾਰ ਕੇ ਤੇਰੇ ਘਰ ਚਲਾ ਜਾਵਾਂ, ਹੋ ਸਕਦਾ ਉਹ ਵੀ ਭੇਸ ਧਾਰ ਕੇ ਸਿਗਨਲ ਤੇ ਮਿਲ ਜੇ, ਉਹਨੂੰ ਤੁਸੀਂ ਅਲਾਉ ਕਿਵੇਂ ਕਰ ਰਹੇ ਹੋ?
ਉਹਦੇ ਨਾਲ ਨਾ ਤਾਂ ਉਹ ਕਿਸੇ ਦੇ ਘਰ ਉਜਾੜ ਰਿਹਾ ਹੈ, ਉਹ ਨਾ ਤਾਂ ਕਿਸੇ ਦਾ ਘਰ।
ਇਸ ਵੀਡੀਓ ਨੇ ਕਿਵੇਂ ਘਰ ਉਜਾੜਿਆ ਕਿਸੇ ਦਾ? ਮੈਨੂੰ ਇਹ ਲੱਗ ਰਿਹਾ ਕਿ ਤੁਹਾਡੇ ਕੋਲ ਜਵਾਬ ਨਹੀਂ।
ਇਹਨਾਂ ਨੂੰ ਕਿਸੇ ਵੀ ਧਾਰਮਿਕ ਭਾਵਨਾਵਾਂ ਨੂੰ ਠੇਸ ਨਹੀਂ ਪਹੁੰਚਾਉਂਦੇ। ਕਿਸੇ ਨੇ ਅੱਜ ਤੱਕ ਕੰਪਲੇਂਟ ਕੀਤੀ ਹੈ? ਤੁਸੀਂ ਪਹਿਲਾਂ ਦੱਸੋ ਕੌਣ ਹੋ ਤੁਸੀਂ?
ਮੈਂ ਇੱਕ ਸਿੱਖ ਫੈਮਿਲੀ ਚੋਂ ਆ,
ਸਿੱਖ ਪ੍ਰੈਜ਼ੈਂਸ ਗੁਰੂ ਦੀ ਮਰਿਆਦਾ ਚੋਂ ਬਾਹਰ ਹੋ।
ਮਰਿਆਦਾ ਚ ਆ ਮੈਂ।
ਕਿੱਥੇ ਮਰਿਆਦਾ? ਦਾੜੀ ਤਾਂ ਕੱਟੀ ਹੋਈ ਆ, ਕੇਸ ਤਾਂ ਕਤਲ ਕਰੇ ਹੋਏ ਆ।
ਨਹੀਂ, ਜੇ ਤੁਸੀਂ, ਅੱਛਾ, ਤੁਸੀਂ ਮਰਿਆਦਾ 'ਚ ਹੈਗੇ ਹੋ, ਤੁਸੀਂ ਮਰਿਆਦਾ 'ਚ ਹੋ।
ਮੈਂ ਹੈਗਾ ਹਾਂ।
ਮੈਂ ਕਿਸੇ ਨਿਹੰਗ ਸਿੰਘ ਦੇ ਮਾਲਾ ਪਾਈ ਨਹੀਂ ਦੇਖੀ। ਖਾਲਸਾ ਜੀ, ਆਪਾਂ ਇਸ ਡਿਬੇਟ 'ਚ ਨਾ ਪਈਏ, ਆਪਾਂ ਇਸ ਡਿਬੇਟ 'ਚ ਨਾ ਪਈਏ, ਇਹ ਨਿੱਜੀ ਹੋ ਜਾਊਗਾ।
ਤੁਸੀਂ ਕੇਸ ਕਤਲ ਕਰਾ ਕੇ ਕੀ ਬਣੇ ਹੋ? ਡਿਬੇਟ ਦੀ ਗੱਲ ਨਹੀਂ ਹੈ, ਇਹ
ਜਦੋਂ ਤੁਹਾਡੇ ਕੋਲੇ ਜਵਾਬ ਨਹੀਂ, ਤੁਸੀਂ ਨਿੱਜੀ ਹੋ ਜਾਂਦੇ ਹੋ।
ਨਿੱਜੀ ਨਹੀਂ ਗੱਲ ਹੈਗੀ।
ਤੁਸੀਂ ਜਵਾਬ ਦਿਓ। ਸਤਿ ਸ਼੍ਰੀ ਅਕਾਲ, The unmute ਦੇਖ ਰਹੇ ਹੋ ਤੁਸੀਂ ਤੇ ਮੈਂ ਆ ਰਵੀ ਸੰਗਰਾਹੂਰ। ਪਿਛਲੇ ਕੁਝ ਦਿਨਾਂ ਤੋਂ ਇੱਕ ਵਿਵਾਦ ਬਣਿਆ ਕਾਲੀ ਦੇਵੀ ਦਾ ਰੂਪ ਧਾਰਨ ਕਰਕੇ ਇੱਕ ਵੀਡੀਓ ਪਾਉਣ ਦਾ। ਇਹ ਵੀਡੀਓ ਮਸ਼ਹੂਰ ਯੂਟਿਊਬਰ armaan malik ਦੀ ਪਤਨੀ payal malik ਨੇ ਪਾਇਆ। ਵਿਵਾਦ ਹੋ ਗਿਆ ਕਿਉਂਕਿ ਇਤਰਾਜ਼ ਹੋਇਆ ਖਾਸ ਤੌਰ ਤੇ ਹਿੰਦੂ ਧਰਮ ਦੇ ਅੰਦਰ ਕਿ ਅਜਿਹਾ ਸਾਡੇ ਧਰਮ 'ਚ ਨਹੀਂ ਹੁੰਦਾ।
ਉਹਨਾਂ ਨੂੰ ਬੁਲਾਇਆ ਗਿਆ ਵੱਖ-ਵੱਖ ਮੰਦਰਾਂ ਦੇ ਅੰਦਰ ਕਿ ਆ ਕੇ ਆਪਣੀ ਖਿਮਾ ਯਾਚਨਾ ਕਰੋ। ਜਦੋਂ ਮੰਦਰ ਤੋਂ ਮੱਥਾ ਟੇਕ ਕੇ ਬਾਹਰ ਜਾਂਦੇ ਆ ਤਾਂ ਉਹਨਾਂ ਨੂੰ ਉੱਥੇ ਖੜ੍ਹੇ ਜਿਹੜੇ ਇਸ ਧਰਮ ਦੇ ਚਾਹੇ ਕਿਸੇ ਵੀ ਮੰਦਰ ਦੇ ਮੁਖੀ ਨੇ, ਉਹਨਾਂ ਦੇ ਵੱਲੋਂ ਕਹਿ ਕੇ ਭੇਜਿਆ ਜਾਂਦਾ ਕਿ ਤੁਹਾਨੂੰ ਮਾਫ ਕਰ ਦਿੱਤਾ ਗਿਆ। ਪਰ ਇਸ ਸਭ ਦੇ ਉਲਟ ਕੀ ਮੁਆਫੀ ਮਿਲੀ ਹੈ ਜਾਂ ਨਹੀਂ ਮਿਲੀ, ਜਦੋਂ ਰੋਜ਼ ਸਵੇਰੇ ਉੱਠ ਕੇ ਦੇਖੀਦਾ ਹੈ ਤਾਂ ਇਸ ਮਾਮਲੇ ਦੇ ਅੰਦਰ ਇੱਕ ਨਵੀਂ ਡਿਵੈਲਪਮੈਂਟ ਹੁੰਦੀ ਹੈ, ਕੋਈ ਨਾ ਕੋਈ ਵੀਡੀਓ ਅਜਿਹੀ ਸਾਹਮਣੇ ਆ ਜਾਂਦੀ ਹੈ ਕਿ ਇਹ ਮਾਮਲਾ ਰੁਕਣ ਦੀ ਬਜਾਏ ਹੋਰ ਵੱਧ ਜਾਂਦਾ ਹੈ। ਇੱਕ ਵੀਡੀਓ ਆਈ ਬਾਬਾ ਹਰਜੀਤ ਸਿੰਘ ਰਸੂਲਪੁਰ ਹੋਰਾਂ ਦੀ, ਉਹਨਾਂ ਨੇ ਵੀ ਇਸ ਤੇ ਇਤਰਾਜ਼ ਕੀਤਾ ਕਿ ਅਜਿਹਾ ਨਹੀਂ ਸੀ ਹੋਣਾ ਚਾਹੀਦਾ, ਕੋਈ ਵੀਡੀਓ ਕਿਵੇਂ ਬਣਾ ਕੇ ਪਾ ਸਕਦਾ ਹੈ ਪੀਰਾਂ ਦੀਆਂ ਜਾਂ ਕਹਿ ਲਓ ਕਿ ਦੇਵੀ ਦੇਵਤਿਆਂ ਦੀਆਂ, ਕਿਵੇਂ ਕੋਈ ਰੂਪ ਧਾਰਨ ਕਰ ਸਕਦਾ ਹੈ। ਤਾਂ ਉਹਨਾਂ ਨੇ ਇਤਰਾਜ਼ ਕੀਤਾ ਕਿ ਸਾਨੂੰ ਤਾਂ ਇਹ ਮਨਜ਼ੂਰ ਨਹੀਂ। ਜਾਣੀ ਇਸ ਪੂਰੇ ਐਪੀਸੋਡ ਦੇ ਅੰਦਰ ਇੱਕ ਇਤਰਾਜ਼ ਹੋਰ ਆ ਗਿਆ, ਹੋਰ ਬਹੁਤ ਸਾਰੇ ਕਿੰਨੇ ਆ ਸਕਦੇ ਆ ਇਹ ਹਲੇ ਆਉਣ ਵਾਲਾ ਸਮਾਂ ਦੱਸੇਗਾ। ਬਾਬਾ ਰਸੂਲਪੁਰ ਮੇਰੇ ਨਾਲ ਨੇ, ਇਹਨਾਂ ਨੂੰ ਤਮਾਮ ਇਸ ਦੇ ਰਿਗਾਰਡਿੰਗ ਸਵਾਲ ਕਰਾਂਗੇ ਕਿ ਆਖਰਕਾਰ ਉਹਨਾਂ ਨੂੰ ਇਤਰਾਜ਼ ਕਿਸ ਚੀਜ਼ ਦਾ ਹੈ, ਮੁਆਫੀ ਮੰਗੀ ਗਈ ਹੈ, ਉਸ ਮੁਆਫੀ ਤੇ ਉਹਨਾਂ ਨੂੰ ਤਸੱਲੀ ਕਿਉਂ ਨਹੀਂ ਹੋਈ, ਤਾਂ ਇਸ ਬਾਬਤ ਅਸੀਂ ਸਾਰੇ ਸਵਾਲ ਕਰਾਂਗੇ। ਬਾਬਾ ਜੀ, ਬਹੁਤ ਬਹੁਤ ਸਵਾਗਤ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ, ਤੁਹਾਨੂੰ ਕੀ ਇਤਰਾਜ਼ ਹੋਇਆ ਇਸ ਪੂਰੇ ਐਪੀਸੋਡ ਦੇ ਅੰਦਰ?
ਕੋਈ ਜਗਰਾਤਾ ਹੋਵੇ ਜਿੱਥੇ ਧਰਮ ਦੀ ਗੱਲ ਹੁੰਦੀ ਹੋਵੇ, ਜਿੱਥੇ ਮਾਤਾ ਦਾ ਸ਼ਾਕਤ ਸਰੂਪ ਲੱਗਿਆ ਹੋਵੇ, ਜੋਤ ਪ੍ਰਕਾਸ਼ ਹੋਵੇ, ਕੋਈ ਅਚਾਰੀਆ ਬੈਠਾ ਹੋਵੇ, ਉੱਥੇ ਅਸੀਂ ਇੱਕ ਮੈਸੇਜ ਕਨਵੇ ਕਰਦੇ। ਜਿਵੇਂ ਰਮਾਇਣ ਇੱਕ ਅਸੀਂ ਇਤਿਹਾਸਕ ਇੱਕ ਮੰਨ ਲਓ ਰਾਮਾਨੰਦ ਸਾਗਰ ਨੇ ਇੱਕ ਰਚਿਆ, ਸੀਰੀਅਲ ਰਚਿਆ, ਉਹਦਾ ਪੂਰੀ ਦੁਨੀਆ 'ਤੇ ਅਸਰ ਗਿਆ, ਜਿਹਦੇ ਨਾਲ ਧਰਮ ਜੁੜਦਾ। ਇੱਥੇ ਧਰਮ ਦਾ ਮਜ਼ਾਕ ਉਡਾਇਆ ਗਿਆ, ਸਾਨੂੰ ਇਹ ਮਨਜ਼ੂਰ ਨਹੀਂ।
ਤੁਸੀਂ ਉਹਨਾਂ ਦਾ ਮੁਆਫੀਨਾਮਾ ਜਾਂ ਵੀਡੀਓ ਸੁਣੀਆਂ ਹੋਣਗੀਆਂ, ਉਸ ਦੇ ਵਿੱਚ ਉਹਨਾਂ ਨੇ ਕਿਹਾ ਕਿ ਮੇਰੀ ਬੇਟੀ ਜਿਹੜੀ ਹੈ ਉਹ ਕਾਲੀ ਦੇਵੀ ਦੀ ਭਗਤ ਹੈ ਤੇ ਮੈਨੂੰ ਐਂ ਲੱਗਦਾ ਸੀ ਕਿ ਮੈਂ ਆਪਣੀ ਬੇਟੀ ਵਾਸਤੇ ਇਹ ਮਤਲਬ ਕੋਈ ਇਤਰਾਜ਼ ਵਾਲੀ ਉਸ ਵੇਲੇ ਉਹ ਕਹਿੰਦੇ ਕਿ ਸੁਣੋ ਮੇਰੀ ਗੱਲ ਪੂਰਾ, ਕਿ ਉਹ ਕਹਿ ਰਹੇ ਨੇ ਕਿ ਠੀਕ ਹੈ ਮੈਂ ਅਣਜਾਣ ਸੀ ਤਾਂ ਮੈਨੂੰ ਇਹਦੀ ਖਿਮਾ ਦਿੱਤੀ ਜਾਵੇ, ਮੈਨੂੰ ਇਸ ਮੁਆਫ ਕਰ ਦਿੱਤਾ ਜਾਵੇ।
ਇਹ ਤਾਂ ਗੱਲਾਂ ਹੈ।
ਉਹ ਰੋਂਦੇ ਹੋਇਆਂ ਦੀਆਂ ਵੀਡੀਓ ਆਈਆਂ, ਸਾਰਾ ਕੁਝ ਤੁਸੀਂ ਵੀ ਦੇਖਿਆ ਹੋਣਾ। ਤਾਂ ਤੁਹਾਨੂੰ ਲੱਗਦਾ ਨਹੀਂ ਕਿ ਇਹ ਕਾਫੀ ਹੈ?
ਨੋ, ਐਕਚੁਅਲੀ ਕੀ ਹੈ, ਉਹ ਕੌਣ ਹੈ, ਮਲਿਕ ਕੌਣ ਹੈ?
ਨਾ ਕਾਫੀ ਹੈ?
ਕਿਆ ਉਹਨੇ ਸਿੱਖ ਐਕਟ 'ਚ ਵਿਆਹ ਕਰਾਏ ਨੇ? ਕਿਆ ਇੰਡੀਅਨ ਐਕਟ 'ਚ ਵਿਆਹ ਕਰਾਏ ਨੇ? ਕੋਰਟ 'ਚ ਜਾ ਕੇ ਕਰਾਏ ਨੇ? ਕਿਹੜੇ ਪੁਜਾਰੀ ਦੇ ਕੋਲ ਉਹਨੇ 3 ਵਿਆਹ ਕਰਾਏ ਨੇ? ਕਿੱਥੇ ਕਰਾਏ ਨੇ? ਕਿਆ ਇਹਨੂੰ ਹਿੰਦੂ ਧਰਮ ਜਿਹੜਾ ਉਹ ਜਿਹੜੇ ਪੰਡਤ ਨੇ ਉਹਨੂੰ ਮਾਫੀਨਾਮਾ ਦਿੱਤਾ ਹੈ, ਜਿਹੜੇ ਵੀ ਕਾਲੀ ਦੇਵੀ ਮੰਦਰ ਗਿਆ, ਉਹਨੇ ਉਹਦੇ ਮੈਰਿਜ ਸਰਟੀਫਿਕੇਟ ਚੈੱਕ ਕੀਤੇ?
ਨਹੀਂ ਕੀਤੇ।
ਮੈਰਿਜ ਸਰਟੀਫਿਕੇਟ ਕਿਉਂ ਚੈੱਕ ਕਰਨੇ ਚਾਹੀਦੇ ਸੀ ਇਸ ਮਾਮਲੇ 'ਚ?
ਕਾਰਨ ਕੀ ਆ? ਕਿਉਂਕਿ ਇਸ ਗੱਲ ਕਰਕੇ ਕਿ ਕੋਈ ਵੀ ਕੋਰਟ ਪ੍ਰੈਜ਼ੈਂਟ ਇੱਕ ਬੰਦੇ ਨੂੰ ਦੋ ਵਿਆਹ ਅਲਾਉ ਨਹੀਂ ਕਰਦਾ।
ਨਹੀਂ, ਪਰ ਇਸ ਮਾਮਲੇ ਦੇ ਅੰਦਰ ਵਿਆਹ ਦੋ ਹੋਣ, ਤਿੰਨ ਹੋਣ।
ਮੈਂ ਮਾਮਲੇ ਦੀ ਇੱਥੇ ਦੀ ਗੱਲ ਉੱਥੇ ਹੀ ਆਉਣਾ ਤੁਹਾਡੇ ਕੋਲ।
ਠੀਕ ਹੈ, ਠੀਕ ਹੈ, ਠੀਕ ਹੈ,
ਦੂਸਰੀ ਗੱਲ, ਨਾ ਹਿੰਦੂ ਤੇ ਨਾ ਸਨਾਤਨ, ਨਾ ਸਿੱਖ, ਨਾ ਜੈਨ ਤੇ ਨਾ ਬੁੱਧ, ਇਹ ਵੀ ਪ੍ਰੈਜ਼ੈਂਟ ਕੋਈ ਵੀ ਬੰਦਾ ਦੋ ਵਿਆਹ ਇਕੱਠੇ ਅਲਾਉ ਨਹੀਂ ਕਰਦਾ। ਨਾ ਕੋਈ ਪਾਠੀ ਕਰਾਵੇ ਕਿਸੇ ਦੇ, ਜਿਹਦੇ ਪਹਿਲਾਂ ਵਿਆਹ ਹੋਇਆ ਵਾ ਹੋਵੇ, ਉਹਦਾ ਦੂਸਰਾ ਉਹਦੇ ਹੁੰਦੇ ਉਹਦੇ ਲਾਵਾਂ ਨਹੀਂ ਹੁੰਦੀਆਂ, ਨਾ ਉਹਦੇ ਫੇਰੇ ਹੁੰਦੇ।
ਠੀਕ ਹੈ। ਹੂੰ
ਤੇ ਇਹਨੇ ਕਿਸ ਸ਼ਰ੍ਹਾ ਦੇ ਅੰਦਰ ਕਰਾਏ ਨੇ,
ਹੂੰ
ਇਹਦਾ ਪਿੱਛੇ ਬਹੁਤ ਸੈਂਸਿਟਿਵ ਮਾਮਲਾ ਹੈ। ਕਿਵੇਂ ਇਹਨੂੰ ਯੂਟਿਊਬਰ ਬਣਾਇਆ ਜਾਂਦਾ, ਕਿਵੇਂ ਇਹਨੇ ਫੇਮ ਲੈਣ ਵਾਸਤੇ ਉਹ ਔਰਤਾਂ ਦਾ ਯੂਜ਼ ਕਰਕੇ ਆਪਣੀਆਂ ਰੀਲਸ ਚਲਾਈਆਂ ਨੇ। ਦੁਨੀਆ 'ਚ ਵਾਇਰਲ ਤਾਂ ਇਸੇ ਗੱਲ ਕਰਕੇ ਹੋਇਆ ਨਾ, ਮੈਰਿਜਾਂ ਨਾਲ ਹੀ ਹੋਇਆ ਨਾ।
ਹੂੰ ਹੂੰ
ਇਹ ਸ਼ਰ੍ਹਾ ਦੇ ਵਿੱਚ ਹੋ ਸਕਦਾ, ਸਨਾਤਨ ਤੇ ਸਿੱਖ ਮਜ਼ਹਬ 'ਚ ਨਹੀਂ ਹੋ ਸਕਦਾ।
ਠੀਕ ਹੈ, ਠੀਕ ਹੈ, ਮੈਂ ਸਹਿਮਤ ਹਾਂ ਤੁਹਾਡੇ ਨਾਲ, ਪਰ ਇਸ ਗੱਲ ਦਾ ਉਸ ਵੀਡੀਓ ਨਾਲ ਕੀ ਲੈਣਾ ਦੇਣਾ?
ਕਾਰਨ ਕੀ ਹੈ ਕਿ ਸ਼ਰ੍ਹਾ ਦਾ ਹਿੱਸਾ ਹੈ। ਇਹਨਾਂ ਨੇ ਕਿਤੇ ਨਾ ਕਿਤੇ ਸਾਡੇ ਧਰਮ ਨੂੰ ਉਹਦਾ ਮਜ਼ਾਕ ਉਡਾਇਆ।
ਤੁਸੀਂ ਕਹਿਣਾ ਚਾਹੁੰਦੇ ਹੋ ਜਾਣਬੁੱਝ ਕੇ ਕੀਤਾ ਗਿਆ।
ਯੈਸ, ਇਹਨੂੰ ਸਪਾਂਸਰ ਹੋਇਆ ਹੋਗਾ ਕਿਸੇ ਵੱਡੇ, ਜਿਵੇਂ ਪਿੱਛੇ ਇੱਕ ਮੌਲਵੀ ਫੜਿਆ ਲਖਨਊ, ਉਹਦੇ ਕੋਲ ਕਰੋੜਾਂ ਰੁਪਈਏ ਆਉਂਦੇ ਸੀਗੇ, ਫੜੇ ਆ ਨਾ, ਸਕੈਮ ਸਾਰੇ ਨੇ।
ਹੂੰ ਹੂੰ ਹੂੰ
ਐਦਾਂ ਹੀ ਕਿਤੇ ਨਾ ਕਿਸੇ ਨੇ ਪੈਸੇ ਦੇ ਕੇ ਕਰਵਾਇਆ ਇਹ ਤੇ ਮੀਨਾ ਦੇ ਦੇਵੀ ਦੇਵਤੇ ਦਾ ਉਡਾਓ ਮਜ਼ਾਕ, ਇੱਕ ਇਨਵੈਸਟੀਗੇਸ਼ਨ ਹੋਊਗੀ ਇਹਦੇ ਤੇ।
ਉਹ ਇਹ ਗੱਲ ਦਾ ਤਰਕ ਵੀ ਦਿੰਦੇ ਆ ਕਿ ਉਹਨਾਂ ਦੇ ਘਰ ਦੇ ਅੰਦਰ ਜਦੋਂ ਕੋਈ ਨਵਾਂ ਸਾਧਨ ਆਉਂਦਾ ਹੈ ਜਾਂ ਕੁਝ ਵੀ ਉਹ ਆਪਣੀ ਲਾਈਫ ਦੇ ਵਿੱਚ ਨਵਾਂ ਕਰਨਾ ਚਾਹੁੰਦੇ ਆ ਜਾਂ ਕਰ ਰਹੇ ਨੇ, ਤਾਂ ਉਹ ਕਹਿੰਦੇ ਕਿ ਅਸੀਂ ਹਿੰਦੂ ਧਰਮ ਦੇ ਮੁਤਾਬਿਕ ਬਹੁਤ ਸਾਰੀਆਂ ਰਸਮਾਂ ਅਦਾ ਕਰਦੇ ਹਾਂ, ਅਸੀਂ ਮੰਦਿਰ ਦੇ ਵਿੱਚ ਵੀ ਜਾਂਦੇ ਹਾਂ। ਜੇ ਮੈਂ ਗਲਤ ਨਾ ਹੋਵਾਂ ਤਾਂ ਉਹ ਕਹਿ ਰਹੇ ਨੇ ਕਿ ਸਾਡੀ ਗੱਡੀ ਜਦੋਂ ਆਉਂਦੀ ਹੈ ਅਸੀਂ ਉਹਦੇ 'ਤੇ ਸਵਾਸਤਿਕ ਦਾ ਚਿੰਨ੍ਹ ਬਣਾਉਂਦੇ ਹਾਂ। ਉਹ ਕਹਿੰਦੇ ਫਿਰ ਉਹ ਕੀ ਹੈ ਵੀ ਸਾਡੇ ਮਨ ਦੇ ਅੰਦਰ ਬਿਲਕੁਲ ਅਜਿਹਾ ਨਹੀਂ ਹੈ ਕਿ ਅਸੀਂ ਕਿਸੇ ਧਰਮ ਨੂੰ ਨੀਵਾਂ ਦਿਖਾਉਣਾ ਜਾਂ ਅਸੀਂ ਜਾਣਬੁੱਝ ਕੇ ਕਿਸੇ ਧਰਮ ਦੇ ਖਿਲਾਫ ਕੋਈ ਅਜਿਹੀ ਚੀਜ਼ ਕਰਾਂਗੇ। ਜੇ ਅਜਿਹਾ ਹੁੰਦਾ ਤਾਂ ਉਹ ਕਹਿੰਦੇ ਕਿ ਸਾਡੇ ਬੱਚੇ ਜਿਹੜੇ ਨੇ ਉਹ ਹਿੰਦੂ ਦੇਵੀ ਦੇਵਤਿਆਂ ਦੇ ਸਾਰਿਆਂ ਦੇ ਨਾਮ ਜਾਣਦੇ ਆ, ਹਨੁਮਾਨ ਜੀ ਦੇ ਭਗਤ ਨੇ, ਉਹਨਾਂ ਦੇ ਹੱਥ ਦੇ ਵਿੱਚ ਗਦਾ ਹੁੰਦੀ ਹੈ।
ਬਹੁਤ ਸਾਰੇ ਜਹਾਦੀ ਨੇ, ਮੈਂ ਇਸ ਗੱਲ ਕਰਦਾ, ਬਹੁਤ ਸਾਰੇ ਜਹਾਦੀ ਨੇ ਜਿਹੜੇ ਤੁਹਾਨੂੰ ਹਨੂਮਾਨ ਚਾਲੀਸਾ ਵੀ ਸੁਣਾ ਦੇਣਗੇ।
ਇਹ ਸਭ ਨੂੰ ਤੁਸੀਂ ਕਿਵੇਂ ਦੇਖਦੇ? ਹੂੰ
ਬਹੁਤ ਸਾਰੇ ਅਜਿਹੇ ਨੇ ਜਿਹੜੇ ਭੇਖ ਵੀ ਲੈ ਲੈਣਗੇ।
ਹੂੰ
ਫਿਰ ਤੁਸੀਂ ਉਹਨਾਂ ਨੂੰ ਅਲਾਉ ਕਰਦੇ ਹੋ? ਮੈਂ ਤੁਹਾਡੇ ਘਰ ਤੁਹਾਡਾ ਭੇਖ ਧਾਰ ਕੇ ਚਲੇ ਜਾਵਾਂ, ਤੁਹਾਡਾ ਰੂਪ ਧਾਰ ਕੇ ਚਲੇ ਜਾਵਾਂ, ਠੀਕ, ਕਿਆ ਮੈਨੂੰ ਉਸ ਘਰ 'ਚ ਅਲਾਉ ਕਰਿਆ ਜਾਂਦਾ ਵੀ ਤੁਸੀਂ ਆ ਗਏ, ਠੀਕ ਹੈ, ਕੋਈ ਗੱਲ ਨਹੀਂ ਹੈਗੀ, ਘੱਟੋ ਘੱਟ ਉਹ ਜਿਹਾ ਤਾਂ ਲੱਗਦਾ ਤਾਂ ਹੈ।
ਹੂੰ ਹੂੰ
ਇਹਨੂੰ ਤੁਸੀਂ ਅਲਾਉ ਕਰਦੇ ਹੋ?
ਨਹੀਂ, ਮੇਰਾ ਕਹਿਣ ਦਾ ਮਤਲਬ ਇਹ ਹੈ ਕਿ ਜੇਕਰ ਅਜਿਹਾ ਹੋ ਰਿਹਾ ਹੈ, ਤੁਸੀਂ ਇਹਨੂੰ ਕਹਿ ਰਹੇ ਹੋ ਕਿ ਤੁਸੀਂ ਇਹਨੂੰ ਕਹਿ ਰਹੇ ਹੋ ਕਿ ਇਹ ਉਸ ਕਨਸਪੀਰੇਸੀ ਦਾ ਹਿੱਸਾ।
ਇਹ ਇੱਕ ਜਹਾਦ ਦਾ ਹਿੱਸਾ ਹੈ, ਇਹ ਜਹਾਦ ਦਾ ਹਿੱਸਾ ਹੈ। ਉਹਦਾ ਕਾਰਨ ਕਿਆ? ਕੌਰ ਵਰਸਿਸ ਖਾਨ ਕੈਨੇਡਾ ਚ ਆਮ ਚੱਲ ਰਿਹਾ ਇਹ।
ਤੁਹਾਨੂੰ ਇਹ ਨਹੀਂ ਲੱਗਦਾ ਕਿ ਇੱਕ ਪਰਿਵਾਰ ਜਿਹੜਾ ਆਪਣੀਆਂ ਚਲੋ ਜਿਸ ਤਰੀਕੇ ਦਾ ਵੀ ਉਹ ਕੰਮ ਕਰਦੇ ਆ, ਠੀਕ ਹੈ, ਕੋਈ ਇਕੱਲੇ ਨਹੀਂ ਕਰਦੇ।
ਤੁਸੀਂ ਉਹਨਾਂ ਦੇ ਮੈਰਿਜ ਸਰਟੀਫਿਕੇਟ ਚੈੱਕ ਕੀਤੇ? ਤੁਸੀਂ ਜਰਨਲਿਸਟ ਹੈ, ਤੁਸੀਂ ਉਹਨਾਂ ਦੀ ਇੰਟਰਵਿਊ ਕੀਤੀ?
ਨਹੀਂ, ਮੈਨੂੰ ਜ਼ਰੂਰਤ ਨਹੀਂ ਪਈ ਉਹਨਾਂ ਦੇ ਮੈਰਿਜ ਸਰਟੀਫਿਕੇਟ ਚੈੱਕ ਕਰਨ ਦੀ, ਮੈਨੂੰ ਜ਼ਰੂਰਤ ਨਹੀਂ ਸੀ ਆਪਣੇ ਇੰਟਰਵਿਊ ਵਾਸਤੇ।
ਤੁਸੀਂ ਮੈਂ ਜ਼ਰੂਰਤ ਕਿਉਂ ਨਹੀਂ ਪਈ? ਤੁਹਾਨੂੰ ਇਸ ਚੀਜ਼ ਦੀ ਨੌਲੇਜ ਨਹੀਂ ਸੀ, ਤੁਹਾਨੂੰ ਨੌਲੇਜ ਨਹੀਂ ਸੀ, ਕਿਉਂਕਿ ਇੱਕ ਬੰਦਾ ਇੱਕ ਟਾਈਮ 'ਚ ਇੱਕੇ ਵਿਆਹ ਕਰਾ ਸਕਦਾ।
ਹੂੰ ਹੂੰ ਹੂੰ
ਇਹ ਤਾਂ ਹੁਣ ਕਾਨੂੰਨ ਹੈ ਨਾ।
ਹੂੰ
ਉਹਨੇ ਪਹਿਲਾਂ ਜਿਹੜੇ ਵਿਆਹ ਕਰਾਏ ਨੇ ਉਹ ਕਿੱਥੇ ਰਜਿਸਟਰਡ ਨੇ, ਕਿਹੜੇ ਐਕਟ 'ਚ ਰਜਿਸਟਰਡ ਨੇ? ਕਿਆ ਉਹ ਹਿੰਦੂ ਆ?
ਹੂੰ
ਤੁਸੀਂ ਕੀ ਕਹਿੰਦੇ ਹੋ? ਤੁਸੀਂ ਚੈੱਕ ਨਹੀਂ ਕੀਤੇ, ਜਸਟ ਤੁਸੀਂ ਗਏ, ਇੰਟਰਵਿਊ ਕਰੀ, ਹਾਂਜੀ ਐਸੇ ਹੋ ਗਿਆ, ਵੈਸੇ ਹੋ ਗਿਆ, ਆ ਗਏ।
ਹੂੰ
ਹਰਜੀਤ ਸਿੰਘ ਇਹ ਨਹੀਂ ਕਰਦਾ।
ਹੂੰ
ਜਦ ਜਾਵਾਂਗੇ ਡੀਪਲੀ, ਪਹਿਲਾਂ ਉਹਦੇ ਸਾਰੇ ਮੈਰਿਜ ਸਰਟੀਫਿਕੇਟ ਮੰਗਾਵਾਂਗੇ,
ਹੂੰ
ਜਿੱਥੇ ਜਿੱਥੇ ਉਹਦੀ ਇਨਵੈਸਟੀਗੇਸ਼ਨ ਕਰਾਵਾਂਗੇ, ਫਿਰ ਉਹਨਾਂ ਨੂੰ ਸੱਦਾਂਗੇ, ਕੋਈ ਜਾਲੀ ਨਾ ਹੋਵੇ।
ਹੂੰ ਹੂੰ
ਜੇ ਉਹਨੇ ਹਿੰਦੂ ਐਕਟ ਤੇ ਬਾਹਰ ਜਾ ਕੇ ਇਸਲਾਮ ਚ ਕਰਾਏ ਵੇ ਨੇ, ਫਿਰ ਹੋਰ ਸਜ਼ਾਵਾਂ ਦਾ ਉਹ ਭਾਗੀਦਾਰ ਨਾਲ ਬਣਦਾ। ਫਿਰ 295 ਨਹੀਂ ਕੱਲੀ।
ਠੀਕ ਹੈ, ਤੁਹਾਡਾ ਹੱਕ ਬਣਦਾ ਹੈ, ਕਿਸੇ ਵੀ ਧਰਮ ਦੇ ਅੰਦਰ ਕਿਸੇ ਦਾ ਵੀ ਹੱਕ ਬਣਦਾ ਹੁੰਦਾ। ਮੈਂ ਤਾਂ ਇੱਥੇ ਇਸ ਤਰੀਕੇ, ਚਲੋ ਮੇਰਾ ਇੱਕ ਸਵਾਲ ਲੈ ਲਿਓ, ਮੇਰੀ ਕਨਫਿਊਜ਼ਨ ਦੂਰ ਕਰ ਦਿਓ, ਹੋ ਸਕਦਾ ਸੁਣਨ ਵਾਲਿਆਂ ਦੀ ਵੀ ਕਨਫਿਊਜ਼ਨ ਹੋਵੇ ਇਹ ਕਿ ਤੁਸੀਂ ਬਾਣਾ ਗੁਰੂ ਦਾ ਬਾਣਾ ਪਾਉਂਦੇ ਹੋ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕਹਿੰਦੇ ਹੋ, ਤੁਸੀਂ ਕਹਿੰਦੇ ਹੋ ਮੈਂ ਪੱਕਾ ਸਨਾਤਨੀ ਵੀ ਹਾਂ, ਮੈਂ ਪੱਕਾ ਸਿੱਖ ਵੀ ਹਾਂ।
ਠੀਕ ਹੈ, ਇੱਕੇ ਗੱਲ ਹੈ, ਕੋਈ ਫਰਕ ਨਹੀਂ ਹੈਗਾ, ਇੱਕੇ ਗੱਲ ਹੈ।
ਇਹਨੂੰ ਨਹੀਂ ਕਿਵੇਂ ਮੈਨੂੰ ਇੱਕ ਕਨਫਿਊਜ਼ਨ ਦੂਰ ਕਰ ਦਿਓ ਨਾ ਤੁਸੀਂ।
ਉਹਦਾ ਕਾਰਨ ਕੀ ਹੈ ਨਾ, ਹਰਜੀਤ ਸਿੰਘ ਤਾਂ ਆਪਣੇ ਪਿਓ ਕਰਕੇ ਹੀ ਹੈ ਨਾ।
ਹਾਂ
ਮੈਨੂੰ ਮੇਰੇ ਪਿਓ ਦੇ ਪੈਦਾ ਹੋਇਆ, ਮੈਂ ਥੋੜੀ ਹੋਇਆ।
ਹਾਂ,
ਸਨਾਤਨ ਸਾਡਾ ਮੁੱਢ ਹੈ, ਮੂਲ ਹੈ ਸਾਡਾ, ਜਿਹਦੇ ਚੋਂ ਸਿੱਖ ਇਜ਼ਮ ਨਿਕਲਿਆ, ਜਿਹਦੇ ਹਿੰਦੂ ਨਿਕਲਿਆ, ਜਿਹਦੇ ਚੋਂ ਬੁੱਧ ਨਿਕਲਿਆ, ਜਿਹਦੇ ਚੋਂ ਜੈਨ ਨਿਕਲਿਆ।
ਤੁਹਾਨੂੰ ਪਤਾ ਇਸ ਗੱਲ ਤੇ ਬਹੁਤ ਵੱਡੀ ਕੰਟਰੋਵਰਸੀ ਛਿੜਦੀ ਹੈ, ਬਹੁਤ ਵੱਡੀ ਡਿਬੇਟ ਹੈ ਇਸ ਮਾਮਲੇ 'ਚ, ਇਸ ਮਾਮਲੇ 'ਚ ਬਹੁਤ ਵੱਡੀ ਡਿਬੇਟ ਹੈ।
ਕੰਟਰੋਵਰਸੀ ਦੇਖੋ ਉਹਨਾਂ ਨੇ ਕਰਨੀ ਹੈ, ਕੋਈ ਆਪਾਂ ਨੂੰ ਕੋਈ ਪ੍ਰੋਬਲਮ ਨਹੀਂ ਹੈ, ਮੈਨੂੰ ਕੋਈ ਪ੍ਰੋਬਲਮ ਨਹੀਂ। ਮੇਰਾ ਤਾਂ ਹਮੇਸ਼ਾ ਮੈਂ ਇਹ ਚੀਜ਼ ਦਾ ਸਾਹਮਣਾ ਕਰਦਾ, ਮੈਂ ਸੱਚ ਬੋਲਦਾ ਰਹੂੰਗਾ ਤੇ ਰਹਿੰਦੇ ਸਵਾਸਾਂ ਤੱਕ ਬੋਲੂੰਗਾ।
ਹੂੰ
ਦੂਸਰਾ, ਅਗਰ ਉਹ ਬੰਦਾ ਹਿੰਦੂ ਹੈ, ਜਿਹਦਾ ਦੇਵੀ ਦੇਵਤਿਆਂ 'ਚ ਵਿਸ਼ਵਾਸ ਹੈ, ਉਹ ਇਹ ਕਿਉਂ ਕਹਿੰਦਾ ਕਿ ਮੇਰਾ ਵਿਸ਼ਵਾਸ ਹੈ? ਉਹ ਇਹ ਕਿਉਂ ਨਹੀਂ ਬੋਲਿਆ ਕਿ ਮੈਂ ਹਿੰਦੂ ਹਾਂ? ਉਹਨੇ ਇਹ ਸ਼ਬਦ ਤਾਂ ਨਹੀਂ ਕਿਹਾ ਹੈਗਾ।
ਬਿਲਕੁਲ ਕਹਿੰਦਾ ਉਹ, ਸ਼ਰੇਆਮ ਕਹਿੰਦਾ, ਮੇਰੇ ਚੈਨਲ ਤੇ ਚੱਲਿਆ ਹੋਇਆ।
ਜੇ ਹਿੰਦੂ ਆ, ਮੈਰਿਜ ਸਰਟੀਫਿਕੇਟ ਦਿਖਾਵੇ ਜੀ, ਉਹਨੇ ਕਿੱਥੇ ਉਹ ਵਿਆਹ ਕਰਵਾਏ ਨੇ, ਕਿਹੜੇ ਪੰਡਤ ਨੇ ਉਹਦੇ 3 ਫੇਰੇ ਕਰਾਏ, ਉਹ ਪੰਡਤ ਤੇ ਵੀ ਪਰਚਾ ਹੋਊਗਾ।
ਹੂੰ
ਕਾਨੂੰਨ ਕਿੱਥੇ ਲਾਉ ਕਰਦਾ? ਅਸੀਂ ਤਾਂ 3 ਤਲਾਕ ਦੇ ਅਗੇਂਸਟ ਲੜਾਈ ਲੜ ਰਹੇ ਹਾਂ।
ਹੂੰ
ਇਹ ਨਵਾਂ ਹਿੰਦੂਆਂ ਦੇ ਵਿੱਚ ਤੁਸੀਂ ਪੈਦਾ ਕਰ ਰਹੇ ਹੋ। ਇਹ
ਠੀਕ ਹੈ, ਤੁਹਾਡਾ ਇਤਰਾਜ਼ ਹੈ, ਤੁਸੀਂ ਮਤਲਬ ਕੋਈ ਵੀ ਇਨਸਾਨ ਹੈ ਕਾਨੂੰਨ ਦਾ ਸਹਾਰਾ ਲੈ ਸਕਦਾ, ਇਹਦੇ 'ਚ ਕੋਈ ਦੋ ਰਾਏ ਨਹੀਂ ਹੈਗੀ, ਸਭ ਵਾਸਤੇ ਇੱਕੋ ਜਿਹਾ ਹੈ। ਪਰ ਜੇ ਆਪਾਂ ਮਲਿਕ ਨੂੰ ਛੱਡ ਕੇ ਬਾਕੀ ਨਿਗਾਹ ਮਾਰੀਏ ਆਲੇ ਦੁਆਲੇ, ਬਹੁਤ ਸਾਰੀਆਂ ਵੀਡੀਓ ਅੱਜ ਵੀ ਬਹੁਤ ਸਾਰੀਆਂ ਵੀਡੀਓ ਅਜਿਹੀਆਂ ਵਾਇਰਲ ਹੁੰਦੀਆਂ ਨੇ ਜਿਨ੍ਹਾਂ ਦੇ ਵਿੱਚ ਕਿਸੇ ਨੇ ਕੋਈ ਰੂਪ ਧਾਰਿਆ ਹੁੰਦਾ। ਕੱਲ੍ਹ ਮੈਂ ਇੱਕ ਇੰਟਰਵਿਊ ਕੀਤਾ ਇੱਕ ਪੰਡਿਤ ਜੀ ਦਾ, ਉਹ ਕਹਿ ਰਹੇ ਨੇ ਕਿ ਕਾਸ਼ੀ ਦੇ ਵਿੱਚ ਬਹੁਤ ਸਾਰੇ ਜਿਹੜੇ ਹਿੰਦੂ ਧਰਮ ਦੇ ਲੋਕ ਹੈਗੇ ਨੇ, ਉਹਨਾਂ ਨੇ ਰੂਪ ਧਾਰੇ ਹੁੰਦੇ ਆ, ਸ਼ਿਵ ਜੀ ਦਾ ਰੂਪ ਧਾਰਿਆ ਹੁੰਦਾ, ਹਨੂੰਮਾਨ ਜੀ ਦਾ ਰੂਪ ਧਾਰਿਆ ਹੁੰਦਾ, ਫਿਰ ਸਾਨੂੰ ਉਹਨਾਂ 'ਤੇ ਇਤਰਾਜ਼ ਕਿਉਂ ਨਹੀਂ? ਇੱਥੋਂ ਤੱਕ ਕਿ ਇੱਕ ਪੰਡਿਤ ਨੇ ਤਾਂ ਇਹ ਵੀ ਕਿਹਾ ਕਿ ਕਈ ਤੁਹਾਨੂੰ ਇਹ ਵੀ ਮਿਲ ਜਾਣਗੇ, ਤੁਸੀਂ ਜਦੋਂ ਸਿਗਨਲ 'ਤੇ ਜਾ ਰਹੇ ਹੋ ਤਾਂ ਇੱਕ ਰੂਪ ਧਾਰਿਆ ਹੋਇਆ ਤੁਹਾਨੂੰ ਉੱਥੇ ਵੀ ਨਜ਼ਰ ਆ ਜਾਊਗਾ। ਉਹਦੇ ਨਾਲ ਮੈਂ ਕਿਸੇ ਧਰਮ ਦੀ ਗੱਲ ਨਹੀਂ ਕਰ ਰਿਹਾ, ਮੈਂ ਕਹਿ ਰਿਹਾ ਕਿ ਜੇ ਹੈ ਨਿਯਮ ਤਾਂ ਉਹਦੀ ਬਾਊਂਡਰੀ ਇੱਕ ਹੋਣੀ ਚਾਹੀਦੀ ਹੈ ਜਾਂ ਸੈਪਰੇਟ ਹੈ ਕਿ ਜੇ ਫਲਾਣੇ ਧਰਮ ਦੇ ਨੇ ਧਾਰ ਲਿਆ ਤਾਂ ਸਾਨੂੰ ਇਤਰਾਜ਼ ਆ, ਜੇ ਸਾਡੇ ਧਰਮ ਦੇ ਵਿੱਚੋਂ ਕਿਸੇ ਨੇ ਧਾਰ ਲਿਆ ਤਾਂ ਕੋਈ ਇਸ਼ੂ ਨਹੀਂ ਹੈ, ਜੋ ਮਰਜ਼ੀ ਕਰੇ।
ਕੱਲ੍ਹ ਸ਼ਨੀਵਾਰ ਹੈ, ਬਹੁਤ ਸਾਰੇ ਚੰਡੀਗੜ੍ਹ ਦੀਆਂ ਲਾਈਟਾਂ 'ਤੇ ਤੁਹਾਨੂੰ ਸ਼ਨੀ ਦੇਵ ਦਾ ਉਹ ਮੰਗਣ ਵਾਲੇ ਮਿਲਣਗੇ, ਬਹੁਤ ਸਾਰੇ ਤੁਹਾਨੂੰ ਮਿਲ ਵੀ ਜਾਣਗੇ, ਬਹੁਤ ਸਾਰੇ ਮਿਲ ਵੀ ਸਕਦੇ ਨੇ ਜਿਨ੍ਹਾਂ ਨੇ ਕਾਲਾ ਭੇਖ ਪਾਇਆ ਵਾ, ਉਹਨਾਂ ਨੇ ਇੱਕ ਵੱਖ ਆਪਣਾ ਅਲੱਗ ਇੱਕ ਸਾਧੂ ਦਾ ਰੂਪ ਧਾਰਿਆ ਵਾ।
ਪਰ ਉਹਨਾਂ ਨੇ ਰੂਪ ਨਹੀਂ ਧਾਰਿਆ ਹੁੰਦਾ। ਠੀਕ ਹੈ,
ਉੱਥੇ ਸਾਡੇ ਅੰਦਰ ਇੱਕ ਸ਼ਰਧਾ ਜਾਗਦੀ ਹੈ, ਸਾਡੇ ਉੱਥੇ ਮੈਸੇਜ ਕੀ ਜਾਂਦਾ, ਸਾਡੇ ਭਾਅ ਆਉਂਦਾ ਵੀ ਇਹ ਸਾਡਾ ਦੇਖਿਆ ਹੈਗਾ ਅੱਜ ਸ਼ਨੀਵਾਰ ਹੈ, ਇੱਕ ਵੀ ਅੱਜ ਸ਼ਨੀਵਾਰ ਦਾ ਦਿਨ ਹੈ, ਆਪਾਂ ਤੇਲ ਪਾਈਏ ਜਾਂ ਤੇਲ ਦੇ ਵਿੱਚ ਕੋਇਨਸ ਪਾਈਏ।
ਉਹਨੂੰ ਅਲਾਓ ਕਰ ਦੇਣਾ ਚਾਹੀਦਾ। ਉਹਦੇ ਪਿੱਛੇ ਉਹ ਬੰਦਾ ਕੌਣ ਹੈ, ਉਹ ਬੰਦੇ ਦੀ ਬੈਕਗ੍ਰਾਉਂਡ ਕੀ ਹੈ, ਉਹ ਬੰਦਾ ਕਿਹੜੇ ਧਰਮ ਤੋਂ ਆ, ਉੱਥੇ ਸਰਟੀਫਿਕੇਟਾਂ ਦੀ ਲੋੜ ਨਹੀਂ?
ਆਲਰੇਡੀ ਉੱਥੇ ਉਹ ਕਿਸੇ ਤਾਂ ਉਹ ਉੱਥੇ ਕਿਸੇ ਦੇ ਧਰਮ ਨੂੰ ਠੇਸ ਨਹੀਂ ਪਹੁੰਚਾ ਰਿਹਾ।
ਨਹੀਂ, ਉਹਦੇ ਸਰਟੀਫਿਕੇਟਾਂ ਦੀ ਜ਼ਰੂਰਤ ਨਹੀਂ ਹੈ।
ਮੈਂ ਤੁਹਾਨੂੰ ਉਹੀ ਦੱਸ ਰਿਹਾ, ਨਹੀਂ ਕੋਈ ਨੀਡ ਨਹੀਂ ਹੈ।
ਤੁਹਾਨੂੰ ਨਹੀਂ ਲੱਗਦਾ ਕਿ ਉਹਨੂੰ ਵੀ, ਤੁਸੀਂ ਕਿਹਾ ਕਿ ਮੈਂ ਤੇਰਾ ਭੇਸ ਧਾਰ ਕੇ ਤੇਰੇ ਘਰ ਚਲਾ ਜਾਵਾਂ, ਹੋ ਸਕਦਾ ਉਹ ਵੀ ਭੇਸ ਧਾਰ ਕੇ ਸਿਗਨਲ ਤੇ ਮਿਲ ਜੇ, ਉਹਨੂੰ ਤੁਸੀਂ ਅਲਾਓ ਕਿਵੇਂ ਕਰ ਰਹੇ ਹੋ?
ਉਹਦੇ ਨਾਲ ਨਾ ਤਾਂ ਉਹ ਕਿਸੇ ਦੇ ਘਰ ਉਜਾੜ ਰਿਹਾ, ਉਹ ਨਾ ਤਾਂ ਕਿਸੇ ਦਾ ਘਰ।
ਇਸ ਵੀਡੀਓ ਨੇ ਕਿਵੇਂ ਘਰ ਉਜਾੜਿਆ ਕਿਸੇ ਦਾ? ਇਸ ਵੀਡੀਓ ਦੇ ਨਾਲ ਠੇਸ ਕਿਵੇਂ ਪਹੁੰਚੀ?
ਬਿਲਕੁਲ ਅਸਲ ਕਾਰਨ ਕੀ ਹੈ, ਤੁਸੀਂ ਦੇਵੀ ਦਾ ਰੂਪ ਧਾਰ ਕੇ, ਤੁਸੀਂ ਜਰਨਲਿਸਟ ਬੈਠੇ ਆ, ਤੁਸੀਂ ਜਰਨਲਿਸਟ ਬੈਠੇ, ਤੁਹਾਨੂੰ ਔਰੇ ਦੀ ਗੱਲ, ਉਹਦਾ ਔਰੇ ਦੀ ਗੱਲ ਆ।
ਮੇਰਾ ਤੁਹਾਨੂੰ ਸਵਾਲ ਨਹੀਂ ਹੈ, ਮੇਰਾ ਇਹ ਹੈ ਕਿ ਇੱਕ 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 ਔਰਾ ਹੋਵੇ, ਸਾਰਿਆਂ ਦੇ ਵਾਸਤੇ ਕਾਨੂੰਨ ਇੱਕ ਹੋਵੇ।
ਤੁਸੀਂ ਇੱਕ ਜਰਨਲਿਸਟ ਹੋ, ਤੁਸੀਂ ਹਨੂਮਾਨ ਦਾ ਰੂਪ ਧਾਰ ਕਰਕੇ ਆ ਜਾਓ, ਇੰਟਰਵਿਊ ਕਰਕੇ ਦਿਖਾਓ, ਕਰੋ ਫਿਰ ਕਰਦੇ ਆ ਨਾ ਗੱਲ।
ਨਹੀਂ, ਇਹ ਤੁਸੀਂ ਨਿਰਆਧਾਰ ਸਵਾਲ ਨਾ ਕਰੋ।
ਮੈਂ ਗੱਲ ਕਰਦਾ ਨਾ, ਹਰ ਇੱਕ ਦੀ ਮਰਿਆਦਾ ਹੈ, ਇਹ ਮਰਿਆਦਾ ਇਹ।
ਜਿਹੜਾ ਮੈਂ ਸਵਾਲ ਕੀਤਾ ਨਾ, ਤੁਸੀਂ ਮੇਰੇ ਸਵਾਲ ਦਾ, ਤੁਸੀਂ ਇਹ ਸਵਾਲ ਕਰ ਲਿਓ ਬਾਬਾ ਜੀ, ਤੁਸੀਂ ਇਹ ਸਵਾਲ ਕਰ ਲਿਓ, ਮੇਰੇ ਸਵਾਲ ਦਾ ਜਵਾਬ ਦਿਓ।
ਮੈਂ ਤੁਹਾਡੇ ਸਵਾਲ ਦੀ ਗੱਲ ਕਰ ਰਿਹਾ, ਤੁਹਾਡੇ ਸਵਾਲ ਦੀ ਗੱਲ ਕਰ ਰਿਹਾ। ਉੱਥੇ ਕਿਸੇ ਧਾਰਮਿਕ ਭਾਵਨਾ
ਮੇਰਾ ਸਵਾਲ ਸੀ ਕਿ ਸਿਗਨਲ ਤੇ ਜਿਹੜੇ ਬੰਦੇ ਨੇ ਭੇਸ ਧਾਰਿਆ ਹੋਇਆ, ਉਹਦਾ ਤੁਸੀਂ ਬੈਕਗ੍ਰਾਉਂਡ ਕਿਉਂ ਨਹੀਂ ਚੈੱਕ ਕੀਤਾ?
ਉਹਦੇ ਨਾਲ ਕਿਸੇ ਦੇ ਧਾਰਮਿਕ ਉਹਦੀਆਂ ਭਾਵਨਾਵਾਂ ਦੇ ਨਾਲ ਉਹਦਾ ਕਾਰਨ ਉਹ ਨੰਗੇਜ ਨਹੀਂ ਦਿਖਾ ਰਹੇ, ਉਹ ਬਾਅਦ ਵਿੱਚ ਉੱਥੇ ਬਾਅਦ ਨੰਗੇਜ ਨਹੀਂ ਦਿਖਾ ਰਹੇ, ਉਹ ਯੂਟਿਊਬਰਸ ਨਹੀਂ ਹੈ।
ਤੁਸੀਂ ਮੇਰੇ ਸਵਾਲ ਦਾ ਜਵਾਬ ਦਿਓ, ਉਸ ਤੋਂ ਬਾਅਦ ਮੈਂ ਤੁਹਾਡੇ ਸਵਾਲ ਦਾ ਜਵਾਬ ਦੇਵਾਂਗਾ। ਹਾਂ, ਤੁਸੀਂ ਇਹ ਵੈਰੀਫਾਈ ਕਿਵੇਂ ਕਰਦੇ ਹੋ?
ਕਿ ਉਹ ਕੌਣ ਆ ਬੰਦਾ? ਤੁਸੀਂ ਜਾਣਦੇ ਹੋ?
ਤੁਸੀਂ ਕੀਤਾ ਵਾ? ਤੁਹਾਡੇ ਪਾ ਕੋਈ ਹੈ? ਅਗਰ ਤਾਂ ਦੇਖੋ, ਮੇਰੇ ਕਾਗਜ਼ਾਂ 'ਚ ਕੋਈ ਨਹੀਂ ਹੈਗਾ, ਮੇਰੇ ਕਾਗਜ਼ਾਂ 'ਚ ਕੋਈ ਨਹੀਂ ਅਜੇ ਤੱਕ ਆਇਆ।
ਦੇਖੋ, ਮੈਂ ਇੱਕ ਪੱਤਰਕਾਰ ਹਾਂ ਜੀ, ਮੈਂ ਸਵਾਲ ਕਰ ਰਿਹਾ।
ਜੇ ਤੁਹਾਡੇ ਕੋਲ ਕੋਈ ਹੈ, ਮੈਂ ਉਹਦੇ ਅਗੇਂਸਟ ਵੀ ਚੱਲਦਾ।
ਨਹੀਂ, ਮੈਂ ਕਿਉਂ ਲੈ ਕੇ ਆਉਂਗਾ?
ਜੇ ਤੁਹਾਡੇ ਕੋਲ ਜਿਹੜਾ ਦਿਖਦਾ ਹੈ, ਤੁਸੀਂ ਜਿਹੜਾ ਦਿਖਦਾ ਉਹਨੂੰ, ਜਿਹੜਾ ਦਿਖਦਾ ਉਹਨੂੰ ਕਿਉਂ ਬਚਾ?
ਤੁਸੀਂ ਸਰਟੀਫਿਕੇਟ ਉਹਨਾਂ ਦੇ ਮੰਗਾਉਣੇ, ਮੈਂ ਥੋੜੀ ਮੰਗਵਾ ਰਿਹਾ। ਤੁਸੀਂ ਵੈਰੀਫਾਈ ਕਰੋ ਨਾ। ਤੁਸੀਂ ਮੈਨੂੰ ਤੁਸੀਂ ਇਸ ਸੁਣੋ ਸੁਣੋ ਬਾਬਾ ਜੀ, ਬਾਬਾ ਜੀ, ਤੁਸੀਂ ਨਾਰਮਲ ਤੁਸੀਂ ਇਹ ਗੱਲ ਕਹੀ ਕਿ ਅਸੀਂ ਸਰਟੀਫਿਕੇਟ ਮੰਗਵਾਵਾਂਗੇ, ਠੀਕ ਹੈ, ਤੁਹਾਡਾ ਹੱਕ ਬਣਦਾ ਹੈ, ਮੰਗਵਾਉਣੇ ਚਾਹੀਦੇ ਆ, ਠੀਕ ਹੈ, ਮੈਨੂੰ ਕੋਈ ਇਤਰਾਜ਼ ਨਹੀਂ ਹੋ ਸਕਦਾ, ਠੀਕ ਹੈ, ਮੇਰਾ ਕੋਈ ਇਤਰਾਜ਼ ਨਹੀਂ ਹੋ ਸਕਦਾ।
ਆਪਾਂ ਪ੍ਰੈਜ਼ੈਂਟ ਇਸ਼ੂ ਕੀ ਹੈ? ਪ੍ਰੈਜ਼ੈਂਟ ਸਿੰਪਲ ਜੀ ਗੱਲ ਹੈ, ਤੁਸੀਂ ਜਰਨਲਿਸਟ ਹੈ, ਤੁਸੀਂ ਆਪਣੀ ਮਰਿਆਦਾ ਚ ਰਹੋ। ਦੂਸਰੀ ਗੱਲ, ਮੇਰੀ ਗੱਲ ਸੁਣੋ, ਪਹਿਲਾਂ ਤੁਸੀਂ ਬੋਲੋ, ਸੋਲ ਨੂੰ ਬੋਲੋ, ਪਹਿਲਾਂ ਬੋਲੋ, ਪਹਿਲਾਂ 5-7 ਮਿੰਟ ਤੁਸੀਂ ਬੋਲੋ।
ਪਰ ਗੱਲ ਇਹ ਹੈ ਕਿ ਜਿਹੜਾ ਜਿਹੜਾ ਮੇਰਾ ਸਵਾਲ ਸੀ, ਉਹਦਾ ਤੁਸੀਂ ਜਵਾਬ ਨਹੀਂ ਦਿੱਤਾ ਮੈਨੂੰ, ਇਸ ਕਰਕੇ ਤੀਜੀ ਵਾਰ ਰਿਪੀਟ ਕਰਨਾ ਪੈ ਰਿਹਾ ਕਿ ਜਿਹੜੇ ਲੋਕ,
ਮੈਂ ਤਾਂ ਹੀ ਦੁਬਾਰਾ, ਤੁਸੀਂ ਆਪਣੀ ਸਵਾਲ ਨੂੰ ਬੋਲੀ ਜਾਣੇ, ਸਵਾਲ ਦਾ ਜਵਾਬ ਲੈਣਾ ਸਿੱਖ ਲਓ।
ਸਰ ਮੇਰਾ ਸਵਾਲ ਲੈ ਲਓ ਪਹਿਲਾਂ, ਤੁਸੀਂ ਉਸ ਜਵਾਬ ਤੇ ਆ ਨਹੀਂ ਰਹੇ, ਮੈਂ ਦੁਬਾਰਾ ਕਰ ਰਿਹਾ ਤੁਹਾਨੂੰ। ਸਿਗਨਲ ਤੇ ਜਿਹੜਾ ਬੰਦਾ ਰੂਪ ਧਾਰ ਕੇ ਆ ਰਿਹਾ ਹੈ, ਤੁਸੀਂ ਕਿਹਾ ਕਿ ਸਾਡੀ ਭਾਵਨਾ ਜਾਗਦੀ ਹੈ, ਉਹ ਬੰਦਾ ਕੌਣ ਹੈ, ਕਿਵੇਂ ਹੈ, ਬੈਕਗ੍ਰਾਉਂਡ ਕੀ ਹੈ, ਉਹਦੇ ਘਰ ਦੇ ਅੰਦਰ ਮਾਹੌਲ ਕੀ ਹੈ, ਉਹਦੇ ਘਰ ਦੇ ਵਿੱਚ ਮੰਨਤਾ ਕਿੰਨੀ ਹੈ, ਉਹਦੀ ਬੈਕਗ੍ਰਾਉਂਡ ਕੀ ਹੈ, ਕਿਸ ਤਰ੍ਹਾਂ ਦਾ, ਕੀ ਉਹ ਨਸ਼ਾ ਤਾਂ ਨਹੀਂ ਕਰਦਾ, ਕੀ ਉਹ ਸਿਗਰਟ ਤਾਂ ਨਹੀਂ ਪੀਂਦਾ, ਕੀ ਉਹ ਤੰਬਾਕੂ ਤਾਂ ਨਹੀਂ ਖਾਂਦਾ? ਕੀ ਅਸੀਂ ਇਹਨਾਂ ਚੀਜ਼ਾਂ ਨੂੰ ਵੈਰੀਫਾਈ ਕਰਦੇ ਹਾਂ ਉਸ ਵੇਲੇ ਜਦੋਂ ਸਾਡੀ ਭਾਵਨਾ ਜਾਗਦੀ ਹੈ?
ਪ੍ਰੈਜ਼ੀਡੈਂਟ ਇਸ਼ੂ ਕੀ ਹੈ? ਪ੍ਰੈਜ਼ੀਡੈਂਟ ਇਸ਼ੂ ਕੀ ਹੈ?
ਇਹ ਵੀ ਪ੍ਰੈਜ਼ੈਂਟ ਨੇ।
ਮੈਂ ਪ੍ਰੈਜ਼ੀਡੈਂਟ ਦੀ ਗੱਲ ਕਰਦਾ ਪਹਿਲਾਂ। ਤੁਹਾਡੇ ਵਿੱਚ ਤੁਸੀਂ ਗੱਲ ਬੋਲੀ ਨਾ,
ਜੀ ਸਰ।
ਮਲਿਕ ਦੀ ਘਰਵਾਲੀ ਨੇ ਦੇਵੀ ਦਾ ਰੂਪ ਧਾਰਿਆ, ਉਹਨੂੰ ਬਚਾਉਣ ਵਾਸਤੇ ਅਸੀਂ ਲਾਈਟਾਂ ਵਾਲਿਆਂ ਦੇ ਚੱਕਰ 'ਚ ਪੈਣਾ, ਉਹਨੂੰ ਬਚਾਉਣ ਵਾਸਤੇ ਅਸੀਂ ਜਗਰਾਤਿਆਂ ਦੇ ਚੱਕਰ 'ਚ ਨਹੀਂ ਪੈਣਾ। ਉਹ ਇੱਕ ਯੂਟਿਊਬਰ ਹੈ, ਇੱਕ ਉਹ ਯੂਟਿਊਬਰ ਤੇ ਉਹਦੀਆਂ ਵੀਡੀਓ ਜਿਹੜੀਆਂ ਨੇ ਉਹਨੂੰ ਦੇਖ ਕੇ ਕੋਈ ਕਿਸੇ ਦੇ ਧਰਮ ਦਾ ਪ੍ਰਚਾਰ ਨਹੀਂ ਕਰਿਆ ਜਾਂਦਾ। ਉਹਨੇ ਆਪਣੇ ਆਪ ਨੂੰ ਫੇਮ ਲੈਣ ਵਾਸਤੇ, ਵਾਇਰਲ ਕਰਨ ਵਾਸਤੇ ਇਹਨੂੰ ਯੂਜ਼ ਕਰ। ਅਸੀਂ ਇਮੋਸ਼ਨਲ ਨਹੀਂ ਹੈਗੇ ਵੀ ਜੀ ਕਿਸੇ ਨੇ ਸਾਨੂੰ ਕੜਾ ਦਿਖਾਤਾ ਤੇ ਬਾਅਦ ਚੋਂ ਦੇਖਿਆ ਮੁਹੰਮਦਨ ਨਿਕਲੇ ਆਇਆ ਵੀ ਨਹੀਂ ਕੜੇ ਕਰਕੇ ਆ। ਮੈਂ ਉਹ ਨਹੀਂ ਹੈਗਾ ਕਿ ਲਹਿੰਦੇ ਪੰਜਾਬ ਵਾਲੇ ਤੇ ਮੇਰੀ ਬੋਲੀ ਕਾ ਮੈਂ ਜੱਫੀ ਪਾ ਲਈ, ਮੈਂ ਉਹਨਾਂ ਚੋਂ ਨਹੀਂ ਹੈਗਾ। ਮੇਰੇ ਵਾਸਤੇ ਕੋਈ ਨਹੀਂ। ਇਹ ਗਰੀਬ ਲੋਕਾਂ ਦੇ ਚੱਕਰ ਦੇ ਵਿੱਚ ਮੈਂ ਇਹਨੂੰ ਨਹੀਂ ਛੱਡਣਾ।
ਉਹ ਤੁਹਾਡਾ ਪ੍ਰੈਰੋਗੇਟਿਵ ਆ, ਪਰ ਅਸਲ 'ਚ ਮੈਨੂੰ ਮਹਿਸੂਸ ਹੋ ਰਿਹਾ ਕਿ ਤੁਹਾਡੇ ਕੋਲ ਇਸ ਗੱਲ ਦਾ ਜਵਾਬ ਨਹੀਂ।
ਜਿਹੜਾ ਜਿੱਦਣ ਇਸ਼ੂ, ਜਿੱਦਣ ਜਵਾਬ ਦੀ ਗੱਲ ਨਹੀਂ ਹੈ, ਤੁਹਾਨੂੰ ਪਤਾ ਕਾਰਨ ਕਿਆ ਹੈ?
ਮੈਨੂੰ ਇਹ ਲੱਗ ਰਿਹਾ ਕਿ ਤੁਹਾਡੇ ਕੋਲ ਜਵਾਬ ਨਹੀਂ। ਤੁਸੀਂ ਇਸ ਗੱਲ ਨੂੰ ਨਾ ਤੁਸੀਂ
ਤੁਸੀਂ ਆਪੇ ਪਰਪੇ, ਤੁਹਾਨੂੰ ਨਾ ਜਵਾਬ ਲੈਣਾ ਤਾਂ ਆਉਂਦਾ ਨਹੀਂ ਹੈਗਾ।
ਮੈਂ ਜਵਾਬ ਲੈ ਰਿਹਾ, ਪਰ ਮੈਨੂੰ ਜਵਾਬ ਲੱਭ ਨਹੀਂ ਰਿਹਾ ਇਹਦੇ ਚੋਂ।
ਤੁਹਾਨੂੰ ਜਵਾਬ ਲੈਣਾ, ਮੈਂ ਤੁਹਾਨੂੰ ਥੋੜੀ ਜਿਹੜੀ ਜਨਤਾ ਦੇਖਦੀ ਹੈ ਉਹਦੀ ਗੱਲ ਕਰ ਰਿਹਾ।
ਹਾਂ,
ਉਹਦਾ ਕਾਰਨ ਕੀ ਹੈ? ਜਿਹੜੇ ਇਹ ਲੋਕ ਨੇ ਇਹਨਾਂ ਨੂੰ ਕਿਸੇ ਵੀ ਧਾਰਮਿਕ ਭਾਵਨਾਵਾਂ ਨੂੰ ਠੇਸ ਨਹੀਂ ਪਹੁੰਚਾਉਂਦੇ। ਕਿਸੇ ਨੇ ਅੱਜ ਤੱਕ ਕੰਪਲੇਂਟ ਕੀਤੀ ਹੈ? ਕੋਈ ਵੀ ਹੈ?
ਕਰਨੀ ਚਾਹੀਦੀ ਹੈ।
ਤਾਂ ਤੁਸੀਂ ਵੀ ਤਾਂ ਜਰਨਲਿਸਟ ਹੋ, ਤੁਸੀਂ ਕਰਦੇ ਹੋ, ਮੈਂ ਤੁਹਾਡੇ ਨਾਲ ਖੜ ਜਾਊਂਗਾ।
ਮੈਂ ਤੁਸੀਂ ਜੇ ਆਪਾਂ, ਮੈਂ ਇੱਕ ਪੱਤਰਕਾਰ ਦੇ ਤੌਰ ਤੇ ਗੱਲ ਕਰ ਰਿਹਾ, ਆਪਾਂ ਜੇ ਆਪਾਂ,
ਤੁਸੀਂ ਇਨਸਾਨ ਹੈ, ਪੱਤਰਕਾਰ ਨੂੰ ਪੱਤਰਕਾਰ ਆਪਣਾ ਕਹੇ ਕਿਉਂ ਤੁਸੀਂ ਐਡਵਾਈਜ਼ ਨਹੀਂ ਨਾ ਕਰ ਸਕਦੇ? ਫਿਰ ਤੁਸੀਂ ਸਵਾਲ ਕਰ ਸਕਦੇ, ਐਡਵਾਈਜ਼ ਨਹੀਂ ਕਰ ਸਕਦੇ।
ਹਾਂ, ਮੇਰਾ ਸਵਾਲ ਹੀ ਹੈ ਇਹ, ਮੇਰਾ ਸਵਾਲ ਹੀ ਹੈ।
ਤੁਸੀਂ ਐਡਵਾਈਜ਼ ਨਹੀਂ ਕਰ ਸਕਦੇ, ਤੁਸੀਂ ਐਡਵਾਈਜ਼ ਨਹੀਂ ਕਰ ਸਕਦੇ।
ਮੈਂ ਐਡਵਾਈਸ ਬਿਲਕੁਲ ਨਹੀਂ ਕਰ ਰਿਹਾ, ਮੈਂ ਬਿਲਕੁਲ ਐਡਵਾਈਸ ਨਹੀਂ ਕਰ ਰਿਹਾ।
ਤੁਸੀਂ ਕਹਿੰਦੇ ਕਰਨੀ ਚਾਹੀਦੀ ਹੈ, ਫਿਰ ਕਰੋ ਨਾ, ਮੈਂ ਤੇਰੇ ਨਾਲ ਖੜੂੰਗਾ, ਕਰ।
ਹਾਂ, ਮੈਂ ਕਿਉਂ ਕਰੂੰਗਾ?
ਤੂੰ ਕਿ ਇਨਸਾਨ ਕਿਆ ਤੂੰ ਪਾਕਿਸਤਾਨ ਦੇ ਆ?
ਤੁਸੀਂ ਦੇਖੋ, ਤੁਸੀਂ ਜੋ ਦੇਖੋ, ਸੁਣੋ ਤਾਂ ਸਹੀ, ਤੁਸੀਂ ਮੇਰੇ ਨਾਲ, ਤੁਸੀਂ ਮੈਨੂੰ ਸਵਾਲ ਉਹ ਕਰੋ ਜੋ ਵਾਜਬ ਹੋਵੇ।
ਤੁਸੀਂ ਪਾਕਿਸਤਾਨ ਦੇ ਆ, ਉਹਦਾ ਕਾਰਨ ਹੈ ਜਿਵੇਂ ਹੁਣ ਤੁਸੀਂ ਆ, ਮੰਨ ਲਓ ਸਪੋਜ਼ ਕਰ ਤੁਹਾਡੀ ਗੱਲ ਕਰ, ਤੁਹਾਡੀ ਗੱਲ ਆ, ਮੰਨ ਲਓ ਸਪੋਜ਼ ਕਰ, ਮੰਨ ਲਓ ਸਪੋਜ਼ ਕਰ, ਮੈਂ ਤੁਹਾਡੀ ਬਾਬਾ ਜੀ ਦੀ ਗੱਲ ਕਰ, ਤੁਹਾਨੂੰ ਪਹਿਲਾਂ ਮੈਂ ਵੈਰੀਫਾਈ ਨਹੀਂ ਕੀਤਾ ਤੁਸੀਂ ਕੌਣ ਹੋ, ਸਿੱਖ ਹੋ ਕਿ ਹਿੰਦੂ ਹੋ?
ਇਹ ਵਾਜਬ ਗੱਲ ਨਹੀਂ ਹੈਗੀ।
ਤੁਸੀਂ ਕਰਨਾ ਵੈਰੀਫਾਈ ਕਰੋ, ਕਰੋ।
ਮੈਨੂੰ ਦੱਸੋ, ਮੈਂ ਪਹਿਲਾਂ ਤੁਹਾਨੂੰ ਹੀ ਕਰਦਾ, ਆਪਾਂ ਲਾਈਵ ਕਰਦੇ ਆ, ਲਾਈਵ ਕਰਦੇ, ਲਾਈਵ ਕਰਦੇ।
ਮੈਂ ਸਾਹਮਣੇ ਬੈਠਾ, ਮੈਂ ਸਾਹਮਣੇ ਬੈਠਾ, ਤੁਸੀਂ ਮੈਨੂੰ ਪੁੱਛੋ ਕੀ ਪੁੱਛਣਾ, ਤੁਸੀਂ ਮੈਨੂੰ ਪੁੱਛੋ ਕੀ ਪੁੱਛਣਾ।
ਤੁਸੀਂ ਕੌਣ ਹੋ? ਤੁਸੀਂ ਪਹਿਲਾਂ ਦੱਸੋ ਕੌਣ ਹੋ ਤੁਸੀਂ?
ਮੈਂ ਇੱਕ ਸਿੱਖ ਫੈਮਿਲੀ ਚੋਂ ਆ,
ਸਿੱਖ ਪ੍ਰੈਜ਼ੈਂਸ ਗੁਰੂ ਦੀ ਮਰਿਆਦਾ ਚ ਕੋ ਬਾਹਰ ਹੋ?
ਮਰਿਆਦਾ ਚ ਆ ਮੈਂ।
ਕਿੱਥੇ ਮਰਿਆਦਾ? ਦਾੜੀ ਤਾਂ ਕੱਟੀ ਹੋਈ ਆ, ਕੇਸ ਤਾਂ ਕਤਲ ਕਰੇ ਹੋਏ ਆ।
ਨਹੀਂ, ਜੇ ਤੁਸੀਂ, ਅੱਛਾ, ਤੁਸੀਂ ਮਰਿਆਦਾ 'ਚ ਹੈਗੇ ਹੋ, ਤੁਸੀਂ ਮਰਿਆਦਾ 'ਚ ਹੋ।
ਮੈਂ ਹੈਗਾ ਹਾਂ।
ਮੈਂ ਕਿਸੇ ਨਿਹੰਗ ਸਿੰਘ ਦੇ ਮਾਲਾ ਪਾਈ ਨਹੀਂ ਦੇਖੀ।
ਤੇ ਉਹਨਾਂ ਜੇ ਮੈਂ ਹੱਦ ਹੋ ਗਈ, 5000 ਬੰਦੇ ਤਾਂ ਮੈਂ ਨਿਹੰਗਾਂ ਦੇ ਮਾਲਾ ਪਵਾਈ ਆ, ਦੱਸੋ ਕਿਹੜੇ ਤੇ ਦਿਖਾਵਾਂ?
ਫਿਰ ਜਿਹੜੇ ਜਿਵੇਂ ਤੁਸੀਂ ਸਨਾਤਨੀ ਕਹਿੰਦੇ ਹੋ ਵੀ ਅਸੀਂ ਸਨਾਤਨੀ ਆ, ਜਾਂ ਆਪਾਂ ਇਸ ਡਿਬੇਟ 'ਚ ਨਾ ਪਈਏ।
ਤੁਸੀਂ ਕੀ ਬਣ ਗਏ? ਚਲੋ ਮੈਂ ਤਾਂ ਸਨਾਤਨੀ ਬਣ ਗਿਆ, ਤੁਸੀਂ ਬਾਲ ਕਟਾ ਕੇ ਕੀ ਬਣੇ ਹੋ?
ਖਾਲਸਾ ਜੀ, ਆਪਾਂ ਇਸ ਡਿਬੇਟ 'ਚ ਨਾ ਪਈਏ, ਆਪਾਂ ਇਸ ਡਿਬੇਟ 'ਚ ਨਾ ਪਈਏ, ਇਹ ਨਿੱਜੀ ਹੋ ਜਾਊਗਾ।
ਤੁਸੀਂ ਕੇਸ ਕਤਲ ਕਰਾ ਕੇ ਕੀ ਬਣੇ ਹੋ? ਡਿਬੇਟ ਦੀ ਗੱਲ ਨਹੀਂ ਹੈ, ਇਹ ਨਿੱਜੀ ਨਹੀਂ ਹੈਗਾ, ਇਹ ਨਿੱਜੀ ਨਹੀਂ ਹੈਗਾ, ਇਹ ਓਏ ਇਹ ਤੁਹਾਡਾ ਇਹ ਲਾਈਟਾਂ ਦਾ ਜਵਾਬ ਆ, ਇਹ ਤੁਹਾਡੀਆਂ ਲਾਈਟਾਂ ਦਾ ਜਵਾਬ ਆ।
ਮੈਂ ਦੱਸ ਰਿਹਾ ਕਿ ਇਹ ਨਿੱਜੀ ਹੋ ਜਾਊਗਾ। ਇਸ ਡਿਬੇਟ 'ਚ ਜੋ ਮੈਂ ਸਵਾਲ ਕਰ ਰਿਹਾ, ਤੁਸੀਂ ਉਹਦਾ ਜਵਾਬ ਦਿਓ। ਜੇ ਤੁਹਾਡੇ ਕੋਲੇ ਜਵਾਬ ਹੈਗਾ ਤੁਸੀਂ ਉਸ ਗੱਲ ਦਾ ਜਵਾਬ ਦਿਓ।
ਮੈਂ ਲਾਈਟਾਂ ਦਾ ਜਵਾਬ ਆ, ਚੈਲੰਜ ਨਹੀਂ ਹੈ, ਲਾਈਟਾਂ ਦਾ ਨੋ, ਤੁਹਾਡਾ ਲਾਈਟਾਂ ਦਾ, ਤੁਹਾਨੂੰ ਲਾਈਟਾਂ ਦਾ ਜਵਾਬ ਹੈ।
ਤੁਸੀਂ ਮੈਨੂੰ ਚੈਲੰਜ ਨਹੀਂ ਕਰ ਸਕਦੇ, ਮੈਨੂੰ ਚੈਲੰਜ ਨਹੀਂ ਕਰ ਸਕਦੇ, ਮੈਨੂੰ ਚੈਲੰਜ ਨਹੀਂ ਕਰ ਸਕਦੇ ਤੁਸੀਂ, ਠੀਕ ਹੈ? ਮੇਰੀ ਇਸ ਦਸਤਾਰ ਦੀ ਅਹਿਮੀਅਤ ਕੀ ਹੈ ਮੈਨੂੰ ਪਤਾ ਹੈ। ਮੇਰੇ ਗੁਰੂ ਨੇ ਮਿਹਰ ਕਰਨੀ ਹੈ, ਮੈਂ ਅੰਮ੍ਰਿਤ ਵੀ ਛਕ ਲੂੰਗਾ।
ਮੇਰੇ ਵਾਸਤੇ ਪਹਿਲਾਂ ਇਹਦੀ ਅਹਿਮੀਅਤ ਆ, ਮੇਰੇ ਵਾਸਤੇ ਪਹਿਲਾਂ ਇਹਦੀ ਅਹਿਮੀਅਤ ਆ,
ਮੇਰੇ ਗੁਰੂ ਨੇ ਜਦੋਂ ਮੇਰੇ, ਤੁਸੀਂ ਇਸ ਗੱਲ ਤੋਂ ਮੇਰੇ ਨਾਲ ਹਰ ਵਾਰੀ ਤੁਸੀਂ ਇਸ ਗੱਲ ਦੀ ਡਿਬੇਟ ਨਾ ਕਰੋ। ਜਦੋਂ ਤੁਹਾਡੇ ਕੋਲੇ ਜਵਾਬ ਨਹੀਂ ਤੁਸੀਂ ਨਿੱਜੀ ਹੋ ਜਾਂਦੇ ਹੋ।
ਨਿੱਜੀ ਨਹੀਂ ਗੱਲ ਹੈਗੀ।
ਤੁਸੀਂ ਜਵਾਬ ਦਿਓ, ਜੋ ਮੈਂ ਸਵਾਲ ਕੀਤਾ ਉਹਦਾ ਜਵਾਬ ਦਿਓ, ਨਿੱਜੀ ਨਾ ਹੋਵੋ।
ਬੋਲ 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 ਬੋਲ, ਹੋਰ ਹੋਰ ਬੋਲ ਮਾੜਾ ਜਿਹਾ, ਹੋਰ ਬੋਲ, ਹੋਰ ਬੋਲ।
ਤੁਸੀਂ ਮੈਨੂੰ ਜਵਾਬ ਦਿਓ ਉਸ ਗੱਲ ਦਾ। ਮੈਨੂੰ ਹਾਲੇ ਤੱਕ ਜਵਾਬ ਨਹੀਂ ਮਿਲਿਆ ਤੁਹਾਡਾ।
ਬੀਬਾ ਬਣ ਕੇ ਸੁਣਿਆ ਕਰ, ਬੀਬਾ ਬਣ ਕੇ ਸੁਣਿਆ ਕਰ, ਕਲਪਿਆ ਨਾ ਕਰ, ਠੀਕ ਹੈ?
ਮੈਂ ਕਲਪਦਾ ਨਹੀਂ।
ਬੀਬਾ ਪੁੱਤ ਬਣ ਕੇ ਸੁਣ ਮੇਰੀ ਗੱਲ, ਮੇਰੀ ਗੱਲ ਸੁਣ, ਮੇਰੀ ਗੱਲ ਸੁਣ, ਮੇਰੀ ਗੱਲ।
ਤੁਸੀਂ ਮੈਂ ਤੁਹਾਨੂੰ ਵੀ ਦੱਸਾਂ ਇੱਕ ਗੱਲ, ਜਦੋਂ ਤੁਹਾਡੇ ਕੋਲ ਜਵਾਬ ਨਹੀਂ ਹੁੰਦਾ ਨਾ, ਤੁਸੀਂ ਪਰਿਵਾਰ ਦੀ ਗੱਲ ਕਰਦੇ ਹੋ, ਤੁਸੀਂ ਫੈਮਿਲੀ ਦੀ ਗੱਲ ਕਰਦੇ ਹੋ, ਨਿੱਜੀ ਹੋ ਜਾਂਦੇ ਹੋ।
ਬੀਬਾ ਬੱਚਾ, ਬੀਬਾ ਜਰਨਲਿਸਟ, ਜਰਨਲਿਸਟ ਪਤਾ ਕਿਹੜਾ ਹੁੰਦਾ? ਜਰਨਲਿਸਟ ਪਤਾ ਕੌਣ ਹੁੰਦਾ? ਜਿਹੜਾ ਇੱਕ ਸ਼ਬਦ, ਮੈਂ ਤੁਹਾਨੂੰ ਦੱਸਦਾ, ਉਹ ਸ਼ਬਦ ਆਪ ਘੱਟ ਬੋਲਦਾ, ਦੂਏ ਤੇ ਵੱਧ ਬੁਲਾਉਂਦਾ।
ਮੈਂ ਖੁਦ ਜਰਨਲਿਸਟ ਹਾਂ।
ਤੁਸੀਂ ਮੇਰਾ ਇੱਕ ਹੁੰਦਾ, ਆਪਣੇ 500 ਗਿਣਾਉਣ ਲੱਗ ਜਾਂਦੇ ਆ।
ਇਹ ਤਾਂ ਫਿਰ ਜਦੋਂ ਤੁਸੀਂ ਨਿੱਜੀ ਹੋਵੋਗੇ ਫਿਰ ਨਿੱਜੀ ਜਵਾਬ ਤਾਂ ਦੇਣਾ ਪਊਗਾ।
ਉਹਦਾ ਕਾਰਨ ਹੈ ਕਿਆ ਨਾ, ਅਸਲ ਤੁਸੀਂ ਨਿੱਜੀ,
ਕੈਮਰੇ ਚੱਲ ਰਹੇ ਆ, ਮੈਨੂੰ ਤਾਂ ਸੁਣਨ ਵਾਲਿਆਂ ਨੇ ਕਹਿਣਾ ਬਾਬੇ ਨੇ ਢਾਹ ਲਿਆ।
ਮੈਨੂੰ ਫਿਰ ਬਾਬਾ ਘੱਟ ਥੋੜੀ ਆ, ਚਾਹੇ ਲਾਈਵ ਢਾ ਲੈਂਦੇ ਆਪਾਂ ਤੇ ਕੁਸ਼ਤੀ ਕਰ ਲੈਂਦੇ ਆ।
ਚਲੋ ਆਪਾਂ ਸਵਾਲਾਂ ਤੇ ਆਈਏ ਜੀ।
ਉਹਦਾ ਕਾਰਨ ਕਿਆ ਹੈ, ਜਿਹੜੇ ਇਹ ਲੋਕ ਹੈ, ਪ੍ਰੈਜ਼ੈਂਟ ਸਾਡਾ ਇਸ਼ੂ ਇੱਕ ਹੈ, ਇਹ ਜਹਾਦ ਦਾ ਹਿੱਸਾ ਹੈ, ਇਹਦੇ ਪਿੱਛੇ ਇਨਵੈਸਟੀਗੇਸ਼ਨ ਹੋਣੀ ਹੈ। ਜਦੋਂ ਨਿਕਲਣੀ ਹੈ ਨਾ, ਉਦੋਂ ਲੋਕਾਂ ਨੇ ਦੱਸਣਾ ਵੀ ਆਹ ਕਾਰਨਾਂ ਕਰਕੇ ਇਹ ਬਈ ਰੌਲਾ ਪਾਉਂਦੇ। ਤੇ ਕੋਈ ਵੀ ਪੰਡਤ, ਕੋਈ ਵੀ ਹੈ, ਹਿੰਦੂ, ਜੈਨੀ, ਬੋਧੂ, ਸਿੱਖ, ਤਿੰਨ ਚਾਰ ਵਿਆਹ ਨਹੀਂ ਕਰਾ ਸਕਦਾ ਪ੍ਰੈਜ਼ੈਂਟ, ਇੰਨਾ ਵੀ ਕੋਈ ਉਹ ਨਹੀਂ ਹੈ। ਜੇ ਕੋਈ ਕਰਾਏ ਆ ਇਹਨਾਂ ਨੇ, ਇਹ ਕਹਿੰਦੇ ਵੀ ਅਸੀਂ ਕਿਹੜੇ ਐਕਟ 'ਚ ਕਰਾਏ ਆ, ਇਹ ਇਨਵੈਸਟੀਗੇਸ਼ਨ ਹੋਣੀ ਆ। ਜੇ ਇਹ ਉੱਥੇ ਕਨਵਰਟ ਹੋਏ ਹੋਏ, ਮੰਨ ਲਓ 100% ਹੋਣਾ ਹੀ ਆ, ਕਿਉਂਕਿ ਧਰਮ ਸਾਡਾ ਤਾਂ ਅਲਾਉ ਨਹੀਂ ਕਰਦਾ, ਨਾ ਕਾਨੂੰਨ ਅਲਾਉ ਕਰਦਾ। ਫਿਰ ਉੱਥੇ ਪੁੱਛਣਾ ਦੇਣਾ ਵੀ ਇਹਨੂੰ ਕਿੱਥੇ ਪਿੱਛੇ ਕਿਹੜੇ ਬੰਦੇ ਨੇ ਪੈਸੇ ਖਰਚੇ ਤੇ ਵੀ ਇਹਨੂੰ ਉਸ ਧਰਮ 'ਚ ਲੈ ਕੇ ਜਾਣ ਨੂੰ। ਸਾਡੀਆਂ ਧੀਆਂ ਨੂੰ ਅੱਜ ਲੱਖਾਂ ਕੁੜੀਆਂ ਨੂੰ ਜਹਾਦ ਦਾ ਹਿੱਸਾ ਬਣ ਗਈਆਂ। ਥੋੜ੍ਹੇ ਦਿਨ ਪਹਿਲਾਂ ਜੈਸਲਮੇਰ ਦੀ ਇੱਕ ਵੀਡੀਓ ਤੁਹਾਡੇ ਕੋਲ ਆਈ ਹੋਊਗੀ। ਸਕੂਲ ਦੀਆਂ ਬੱਚੀਆਂ ਨੂੰ ਅਨਪੜ੍ਹ ਬੱਚੇ ਬਲੈਕਮੇਲ ਕਰਕੇ ਫੋਨਾਂ ਤੇ ਲੈ ਕੇ ਜਾ ਰਹੇ ਆ। ਕੈਨੇਡਾ, ਅਮਰੀਕਾ ਦੇ ਵਿੱਚ ਸਿੱਖ ਬੀਬੀਆਂ 13,000 ਪਲੱਸ ਕੁੜੀਆਂ ਪਾਕਿਸਤਾਨ ਲੈ ਗਿਆ ਸਿੱਖਾਂ ਦੀਆਂ ਨੂੰ। ਉਦੋਂ ਸਾਰੇ ਜਿੰਨੇ ਬੈਠੇ ਨਾ ਉੱਥੇ, ਜਿਹੜੇ ਕਹਿੰਦੇ ਗੁਰਵੰਤ ਪੰਨੂ ਵਰਗੇ ਜਿਹੜੇ ਨੇ, ਬੜੇ ਬੜੇ ਖੱਬੀ ਖਾਂ ਜਿਹੜੇ ਕਹਿੰਦੇ ਅਸੀਂ ਜੀ ਬੜੇ ਵੀ ਜੇ ਕਰ ਦੂੰਗੇ, ਉਹ ਕਰ ਦੂੰਗੇ, ਉਹਨਾਂ ਦੀ ਬੋਲਤੀ ਬੰਦ ਕਰੀ ਹੋਈ ਆ ਇਹਨਾਂ ਨੇ, ਕਿਉਂਕਿ ਉੱਥੇ ਦੇ ਗੁਰਦੁਆਰਿਆਂ 'ਚ ਵੀ ਪਾਕਿਸਤਾਨ ਪੈਸੇ ਖਰਚਦਾ ਵੋਟਾਂ 'ਚ। ਅਜਿਹੇ ਜਿਹੜੀਆਂ ਏਜੰਸੀਆਂ ਦੇ ਜਿਹੜੇ ਲੋਕ ਨੇ, ਇਹਦੇ ਪਿੱਛੇ ਇੱਕ ਯੂਟਿਊਬਰ ਪਾਕਿਸਤਾਨ ਦੇ ਨਾਲ ਲਿੰਕ ਨਿਕਲੇ ਨੇ। ਉਹਦੇ ਪਹਿਲਾਂ ਇੱਕ ਦਿਨ ਪਹਿਲਾਂ ਜਦੋਂ ਤੱਕ ਨਿਕਲੇ ਨਹੀਂ ਸੀਗੇ, ਉਦੋਂ ਤੱਕ ਤਾਂ ਆਪਾਂ ਇੱਦਾਂ ਹੀ ਸੀਗੇ। ਜਦੋਂ ਉਹਦੀ ਗੱਲ ਉੱਠੀ, ਉਹਦੀ ਤਫਤੀਸ਼ ਹੋਈ, ਇਹਦੇ ਲਿੰਕ ਕਿੱਥੇ ਤੱਕ ਜੁੜਨੇ ਨੇ, ਦੇਵਬੰਦ ਤੱਕ ਜੁੜਨੇ ਕਿ ਪਾਕਿਸਤਾਨ ਤੱਕ ਜੁੜਨੇ ਨੇ, ਇਹ ਇਨਵੈਸਟੀਗੇਸ਼ਨ ਵਿੱਚ ਅਸੀਂ ਇੱਥੇ ਸਾਡਾ ਕਿਸੇ ਦੇ ਨਾਲ ਕੋਈ ਨਿੱਜੀ ਨਹੀਂ ਹੈ, ਸਾਨੂੰ ਤਾਂ ਰੌਲਾ ਹੀ ਨਹੀਂ ਹੈਗਾ। 1700 ਕੇ ਕਰੋੜਾਂ ਮਲਿਕ ਤੁਰੇ ਫਿਰਦੇ ਹੋਣੇ ਇੱਥੇ, ਲੇਕਿਨ ਇੱਕ ਦੇਵੀ ਦਾ ਰੂਪ ਧਾਰਨ ਕਰਕੇ ਤੁਸੀਂ ਆਪਣੀ ਵੀਡੀਓ ਵਾਇਰਲ ਕਰ ਲਈ, ਤੁਸੀਂ ਚਰਚਾ 'ਚ ਆ ਗਏ। ਆਲਰੇਡੀ ਤੁਸੀਂ ਚਰਚਾ ਤਾਂ ਹੋਏ ਰਹੀ ਹੈ ਨਾ। ਇਹ ਲੋਕਾਂ ਦੀ ਪਾਲਿਸੀ ਆ, ਇੱਕ ਧਰਮ ਦਾ ਵਿਸ਼ਾ ਬਣਾਓ ਤੇ ਈਜ਼ੀ ਟੂ ਆਪਣੀ TRP create ਕਰੋ। ਇਹ ਇੱਕ ਪਾਲਿਸੀ ਹੈ। ਸਾਡੇ ਲੋਕ ਇਮੋਸ਼ਨਲ ਸੋਚਦੇ ਆ, ਇਹ ਲੋਕ ਮੈਂਟਲੀ ਉਹ ਆਪਣੇ ਯੂਜ਼ ਕਰਦੇ ਨੇ। ਜੇ ਕੋਈ ਜਾ ਕੇ ਮੰਦਰ ਰੋ ਲਿਆ, ਜਾ ਕੇ ਝਾੜੂ ਲਾ ਲਿਆ ਜੀ ਮੇਰੇ ਤੇ ਗਲਤੀ ਹੋ ਗਈ, ਅਸੀਂ ਤਾਂ ਜੀ ਆਹ ਵੀ ਕਰਦੇ ਹਾਂ, ਅਸੀਂ ਤਾਂ ਆਹ ਵੀ ਕਰਦੇ ਹਾਂ। It means ਜਿਹੜਾ ਹਿੰਦੂ ਹੋਊਗਾ ਕਰੂਗਾ, ਉਹ ਗਿਣਾਏਗਾ ਨਹੀਂ। ਜਿਹੜਾ ਹਿੰਦੂ ਹੋਊਗਾ ਉਹ ਕਰੂਗਾ, ਉਹ ਗਿਣਾਏਗਾ ਨਹੀਂ। ਇਹ ਹਿੰਦੂ ਨਹੀਂ ਹੈ, ਇਹ ਹਿੰਦੂ ਨਹੀਂ ਹੈ। ਸਭ ਤੋਂ ਪਹਿਲਾ ਇਤਰਾਜ਼ ਤਾਂ ਮੈਨੂੰ ਇਹ ਹੈ। ਦੂਸਰਾ, ਜੇ ਇਹ ਹਿੰਦੂ ਹੈ ਫਿਰ ਇਹਨੇ ਐਡੀ ਵੱਡੀ ਗਲਤੀ ਨਹੀਂ ਤੀ ਕਰਨੀ ਹੈਗੀ, ਫਿਰ ਇਹਨੂੰ ਗਿਣਾਉਣਾ ਨਹੀਂ ਸੀ ਹੈਗਾ। ਇਹ ਇੱਕ ਮੁਸਲਮਾਨ ਬਣ ਕੇ ਇਹਨੇ ਮਲਟੀਪਲ ਵਿਆਹ ਕਰਾਏ ਨੇ, ਵਿਆਹ ਕਰਾ ਕੇ ਸਾਡੇ ਧਰਮ ਨੂੰ ਦੂਸਰੇ ਧਰਮਾਂ ਨੂੰ ਯੂਜ਼ ਕੀਤਾ। ਵਿਆਹ ਤੇ ਬਾਅਦ ਦਾ ਜਿਹੜਾ ਪਾਰਟ ਹੈ, ਲੋਕਾਂ ਨੂੰ ਦਿਖਾ ਰਿਹਾ ਕਿ ਮੇਰੀ ਬਦਨਾਮੀ ਨਾ ਹੋਵੇ। ਲੋਕ ਜੇ ਇਹ ਜਾਵੇ ਨਮਾਜ਼ ਕਰਨ ਲੱਗ ਜੇ, ਫਿਰ ਉੱਥੇ ਅਜਿਹੀਆਂ ਨਾਲ ਵੀਡੀਓ ਕਰਨ, ਫਿਰ ਤਾਂ ਵੈਸੇ ਹੀ ਲੋਕਾਂ ਨੇ ਛਿੱਤਰ ਮਾਰ ਮਾਰ ਇਹਨੂੰ ਕਰ ਦੇਣਾ ਤਾਂ ਸੈੱਟ ਕਹਿ ਦੇਣਾ, ਤਾਂ ਜਿਵੇਂ ਪੰਜਾਬੀ 'ਚ ਕਹਿੰਦੇ ਸੋਧਾ ਲਾ ਦੇਣਾ। ਤਾਂ ਇੰਨਾ ਸ਼ੁਕਰ ਕਰੋ ਕਿ ਇਹ ਜਿਹੜੇ ਸਾਡੇ ਜਿਹੜੇ ਹਿੰਦੂ ਲੋਕ ਨੇ ਸਿਆਣੇ ਨੇ ਥੋੜ੍ਹੇ, ਵੀ ਸੋਧੇ ਵਾਲੇ ਚੱਕਰ 'ਚ ਨਹੀਂ ਪੈਂਦੇ, ਨਹੀਂ ਤਾਂ ਸਾਡਾ ਤਾਂ ਕੋੜਮਾ ਉਲਟ ਹੈ, ਪਹਿਲਾਂ ਹੀ ਸੋਧਾ ਲਾ ਦਿਓ ਜੀ। ਇਹਨਾਂ ਲੋਕਾਂ ਨੂੰ ਕਾਨੂੰਨੀ ਲੜਾਈ ਲੜ ਰਹੇ ਆ। ਸਾਡੇ 'ਚ ਗਲਤੀ ਆ ਗਈ, ਉਲਟਾ ਸਾਡੇ ਤੇ ਪਰਚਾ ਕਰਾ ਦੂ।
ਮੇਰੀ ਗੱਲ, ਅਸੀਂ ਸ਼ਬਦ ਯੂਜ਼ ਕਰੇ ਆ, ਅਸੀਂ ਆਪਣੇ ਸ਼ਬਦਾਂ ਤੇ ਥੋੜ੍ਹੀ ਭੱਜ ਸਕਦੇ ਹਾਂ। ਸਾਡੀ ਗਲਤੀ ਹੈ, ਅਸੀਂ ਗੁਨੇਗਾਰ ਹੈ, ਉਹਦੀ ਗਲਤੀ ਹੈ, ਕਾਨੂੰਨ ਉਹਨੂੰ ਸਜ਼ਾ ਦਊਗੀ। ਉਹ ਪੰਡਤ ਕੌਣ ਹੁੰਦਾ ਕਿਸੇ ਨੂੰ ਮਾਫੀ? ਉੱਥੇ ਮੰਦਰ ਦੀ ਲੜਾਈ ਥੋੜ੍ਹੀ ਹੈ। ਜਦੋਂ ਮੰਦਰ ਦੀ ਲੜਾਈ ਹੋਈ ਹੈ, ਕਾਲੀ ਮਾਤਾ ਮੰਦਰ ਪਿੱਛੇ ਕਿੰਨੇ ਵਿਵਾਦ ਹੋਏ ਸੀਗੇ, ਠੀਕ ਹੈ, ਲਾਈਵ ਆ ਕੇ ਉਹ ਬੋਲਦੇ ਰਹੇ ਨੇ, ਉਦੋਂ ਤਾਂ ਆਪਸ ਵਿੱਚ ਬੈਠ ਕੇ ਆਪਣੇ ਰਾਜੀ ਨਾਲ, ਉਦੋਂ ਥਾਣੇ ਕਿਉਂ ਗਏ ਫਿਰ?
ਨਹੀਂ, ਫਿਰ ਇੱਕ ਤੁਸੀਂ ਇੱਦਾਂ ਕਰੋ ਨਾ, ਵਾਰੀ-ਵਾਰੀ ਮੰਦਰਾਂ 'ਚ ਬੁਲਾਉਣ ਦੀ ਬਜਾਏ ਜੇ ਇਹ ਹੈ ਕਿ ਪਰਚਾ ਕਰਾ ਕੇ ਹੀ ਮਸਲਾ ਹੱਲ ਹੋਣਾ ਹੈ।
ਪਰਚਾ ਹੀ ਸਾਡਾ, ਅਸੀਂ ਕਾਨੂੰਨ ਤੇ ਬਾਹਰ ਨਹੀਂ ਜਾਂਦੇ, ਅਸੀਂ ਝੰਡੇ ਦੇ ਨੀਚੇ ਆ, ਤਿਰੰਗੇ ਦਾ ਅਸੀਂ ਸਾਡਾ ਸਨਮਾਨ ਹੈ, ਸੰਵਿਧਾਨ ਦੀ।
ਕੰਪਲੇਂਟ ਕਰਾ ਚੁੱਕੇ ਹੋ ਤੁਸੀਂ?
ਮੇਰੇ ਨਾਲ ਅਮਿਤ ਦੇਵ ਜੀ ਨੇ ਨਾ, ਸ਼ਰਮਾ ਜੀ, ਉਹਨਾਂ ਦੇ ਨਾਲ ਜਿਹੜਾ ਹੈਗਾ, ਉਹਨਾਂ ਨੇ ਮੈਨੂੰ ਕਾਲ ਕੀਤੀ ਸੀ, ਬਾਬਾ ਜੀ ਆਹ ਮਸਲਾ ਹੈਗਾ ਵੀ ਤੁਸੀਂ ਨਾਲ ਸਾਡੇ ਉਹ ਆਓ।
ਜੀ।
ਤੇ ਮੈਨੂੰ ਵੀ ਲੱਗਿਆ ਯਾਰ ਮਾੜੀ ਗੱਲ ਹੈ, ਕਿਉਂਕਿ ਜਹਾਦ ਜਿਹੜਾ ਹੈਗਾ, ਅਸੀਂ ਯੂਪੀ ਵਾਲਾ ਕੰਮ, ਰਾਜਸਥਾਨ ਦੇ ਜੈਸਲਮੇਰ ਵਾਲਾ ਕੰਮ, ਅਜਮੇਰ ਵਾਲਾ ਕੰਮ ਅਸੀਂ ਪੰਜਾਬ 'ਚ ਤਾਂ ਨਹੀਂ ਹੋਣ ਦਿੰਦੇ।
ਹੂੰ ਹੂੰ
ਇੰਨੇ ਤਾਂ ਨਹੀਂ ਅਸੀਂ ਵੀ ਗਏ ਗੁਜ਼ਰੇ ਹਾਂ, ਅਸੀਂ ਗੁਰੂ ਦੇ ਸਿੰਘ ਆ ਯਾਰ। ਅਸੀਂ ਜਿੱਥੇ ਇਹ ਕਾਰਜ ਕਿਸੇ ਦੇ ਵੀ ਆਉਣ ਵਾਲੇ ਫਿਊਚਰ ਇੱਕ ਇਤਿਹਾਸਕ ਕੰਮ ਹੋਊਗਾ, ਇਹ ਨਹੀਂ ਹੈਗਾ ਇਹ ਤਾਂ ਕੱਲ੍ਹ ਨੂੰ ਕੋਈ ਵੀ ਗਲਤੀ ਕਰੂਗਾ, ਮੰਦਰ ਚਲੇਗਾ, ਇਹ ਗੱਲ ਖਤਮ ਹੋ ਗਈ, ਪੁਜਾਰੀ ਜੀ ਨੂੰ ਮੱਥਾ ਟੇਕਤਾ, ਗੱਲ ਨਿਬੜ ਲਿਆ, ਨਥਿੰਗ।
ਹੂੰ।
ਇਹ ਨਹੀਂ ਹੋਊਗਾ। ਇੱਕੇ
ਤੁਸੀਂ ਜਿਨ੍ਹਾਂ ਨੇ ਮਾਫੀ ਮੰਗਵਾਈ ਉਹਨਾਂ ਨੂੰ ਨਾਲ ਲਓਗੇ, ਉਹਨਾਂ ਨੂੰ ਕਹੋਗੇ ਕਿ ਆਓ ਆਪਾਂ ਨੂੰ ਤਾਂ ਇਹ ਕਰਨਾ ਚਾਹੀਦਾ ਸੀ?
ਦੇਖੋ, ਅਸੀਂ ਕਿਸੇ ਦੇ ਕੋਲ ਕਿਉਂ ਜਾਣਾ, ਅਸੀਂ ਤਾਂ ਕਾਨੂੰਨ ਦਾ ਲੜਾਈ ਲੜਦੇ ਹਾਂ। ਅਸੀਂ ਮਾਨਯੋਗ ਜਿਹੜਾ ਹੈਗਾ ਐਸਐਸਪੀ ਸਾਹਿਬ ਨੂੰ ਮਿਲਾਂਗੇ, ਡੀਐਸਪੀ ਸਾਹਿਬ ਨੂੰ ਮਿਲਾਂਗੇ, ਜਿਹੜੇ ਆਈਓ ਜੋ ਵੀ ਉੱਥੇ ਇੰਸਪੈਕਟਰਸ ਹੋਣਗੇ ਉਹਨਾਂ ਨੂੰ ਕਹਾਂਗੇ ਵੀ ਤੁਸੀਂ ਜਦੋਂ ਵੀ ਅਸੀਂ ਆਪਣਾ ਸਟੇਟਮੈਂਟ ਹੈ ਕਿ ਇਹਨਾਂ ਦੇ ਜਿਹੜੇ ਮੈਰਿਜ ਸਰਟੀਫਿਕੇਟ ਨੇ ਉਹ ਜਿਹੜੇ ਇਹਨਾਂ ਦੇ ਨਾਲ ਸਾਨੂੰ ਅਸੀਂ ਇਹਨਾਂ ਨੂੰ ਸ਼ੋਅ ਕਰਨੇ ਚਾਹੀਦੇ ਨੇ, ਅਸੀਂ ਉਹ ਚੈੱਕ ਕਰਾਂਗੇ, ਉਹਦੀ ਵੈਰੀਫਿਕੇਸ਼ਨ ਮੰਗਾਂਗੇ। ਅਗਰ ਕੋਈ ਪਹਿਲੇ ਇਸ ਦੇ ਵਿੱਚ ਵੀ ਕੁਝ ਲੋਚਾ ਹੋਰ ਕੋਈ ਆ ਰਿਹਾ, ਉਹਨੂੰ ਵੀ ਅਸੀਂ ਤਫਤੀਸ਼ ਦਾ ਹਿੱਸਾ ਬਣਾ ਕੇ ਜਿੱਥੇ 295 ਦੇ ਤਹਿਤ ਇਹਦੇ 'ਤੇ ਧਾਰਾ ਲੱਗਦੀ ਹੈ, ਨਾਲ ਨਾਲ ਅਗਰ ਇਹਨੇ ਧਰਮ ਕਨਵਰਟ ਕੀਤਾ, ਫਿਰ ਇਹਦੇ ਪਿੱਛੇ ਕਿਹੜੀ ਐਸੀ ਮੰਨ ਲਓ ਕੰਟਰੀ ਆ ਜਾਂ ਏਜੰਸੀ ਹੈ ਜਿਹਨੇ ਇਹਨੂੰ ਕਨਵਿੰਸ ਕੀਤਾ, ਇਹਦੀ ਕਾਲ ਡਿਟੇਲਸ ਹੈ, ਇਹਦੇ ਫਰੈਂਡ ਲਿਸਟ ਵਿੱਚ ਕੌਣ ਹੈ, ਉਹ ਸਾਰੀਆਂ ਜਿਹੜੀਆਂ ਆਉਣ ਵਾਲੇ ਸਮੇਂ 'ਚ ਸਾਹਮਣੇ ਆਉਣੀਆਂ ਚਾਹੀਦੀਆਂ, ਤਾਂ ਜੋ ਜਿਹੜੇ ਬਾਕੀ ਦੇ ਵੀ ਜਿਹੜੇ ਯੂਟਿਊਬਰਸ ਨੇ ਉਹਨਾਂ ਨੂੰ ਵੀ ਇੱਕ ਮੈਸੇਜ ਆਵੇ ਕਿ ਅਸੀਂ ਇੱਕ ਕੰਟੈਂਟ ਨੂੰ ਵਾਇਰਲ ਹੋਣ ਵਾਸਤੇ, ਅਸੀਂ ਕੋਈ ਵੀ ਅਜਿਹੀ ਸ਼ਰਾਰਤ ਕਰਨ ਤੋਂ ਪਹਿਲਾਂ ਆਪਣਾ ਹਜ਼ਾਰ ਵਾਰ ਸੋਚੀਏ।
ਠੀਕ ਹੈ, ਮੇਰਾ ਆਖਰੀ ਸਵਾਲ ਹੈ ਇਹ ਤੇ ਮੈਂ ਸ਼ਾਰਟ ਸਵਾਲ ਕਰੂੰਗਾ, ਸ਼ਾਰਟ ਜਿਹਾ ਜਵਾਬ ਦੇ ਦਿਆ ਜੀ। ਦਿੱਲੀ ਦੇ ਵਿੱਚ ਇੱਕ ਕਲੋਨੀ, ਕੱਚੀ ਕਲੋਨੀ ਤੋੜੀ ਗਈ, ਉਸ ਦੇ ਵਿੱਚ ਇੱਕ ਮੰਦਿਰ ਸੀ, ਮੰਦਿਰ ਨੂੰ ਢਾਇਆ ਗਿਆ ਔਰ ਉਸ ਦੇ ਵਿੱਚ ਮੂਰਤੀਆਂ, ਕਾਲੀ ਦੇਵੀ ਦੀ ਮੂਰਤੀ ਵੀ ਹੈ ਇੱਕ, ਸ਼ਾਇਦ ਸ਼ਿਵ ਮਹਾਦੇਵ ਦੀ ਮੂਰਤੀ ਹੈਗੀ, ਉਹਨਾਂ ਨੂੰ ਵੀ ਤੋੜਿਆ ਗਿਆ। ਤੁਹਾਡੇ ਧਿਆਨ 'ਚ ਆ, ਬੋਲੇ ਹੋ ਉਸ ਗੱਲ ਦੇ ਪਿੱਛੇ ਸਰਕਾਰ ਨਾਲ ਪਹੁੰਚੇ ਹੋ, ਉਸ ਗੱਲ ਤੇ ਗੱਲ ਕੀਤੀ ਕੋਈ?
ਦੇਖੋ ਕਾਰਨ, ਉਹਦਾ ਕਾਰਨ ਹੈ, ਇੱਥੇ ਚੰਡੀਗੜ੍ਹ ਤੁਸੀਂ ਦਿੱਲੀ ਜਾਣ ਦੀ ਲੋੜ ਨਹੀਂ ਹੈ। ਚੰਡੀਗੜ੍ਹ ਦੇ ਵਿੱਚ ਜਿਹੜੇ ਮੰਨ ਲਓ ਨਜਾਇਜ਼ ਕਬਜ਼ੇ ਕਰਕੇ ਕਹਿ ਸਕਦੇ ਹੋ ਤੁਸੀਂ ਲੰਮੇ ਸਮੇਂ ਤੋਂ, ਮੈਂ ਗੱਲ ਉੱਥੇ ਹੀ ਆ ਜਾਂਦੀ ਨਾ।
ਨਹੀਂ, ਗੱਲ ਦਿੱਲੀ ਦੀ ਨਹੀਂ, ਗੱਲ ਧਰਮ ਦੀ ਕਰ ਰਿਹਾ ਮੈਂ। ਹਾਂ।
ਅੱਜ ਮੈਂ ਕਿਤੇ ਗੁਰਦੁਆਰਾ ਸਾਹਿਬ ਬਣਾ ਲੈਂਦਾ, ਕੋਈ ਮੰਦਿਰ ਬਣਾ ਲੈਂਦਾ, ਮਜ਼ਾਰਾਂ ਬਣਾਈਆਂ ਵੀਆਂ ਨੇ, ਉਹ ਬਣਾ ਲੈਂਦੇ ਨੇ, ਉੱਥੇ ਕਾਨੂੰਨ ਹੈ। ਜੇ ਤਾਂ ਕਾਨੂੰਨ ਤੇ ਬਾਹਰ ਜਾ ਕੇ ਕੋਰਟ ਨੇ ਤੋੜਿਆ ਫਿਰ ਤਾਂ ਅਸੀਂ ਉੱਥੇ ਵੀ ਉਹ ਆ, ਪਰ ਅਸੀਂ ਫੇਰ ਵੀ ਦਿੱਲੀ ਸਰਕਾਰ ਨੂੰ, ਮੌਜੂਦਾ ਸੈਂਟਰ ਸਰਕਾਰ ਨੂੰ ਕਹਿੰਦੇ ਆ, ਮੈਂ ਪ੍ਰਸ਼ਾਸਨ ਨੂੰ ਕਹਾਂਗਾ ਕਿ ਜਿੱਥੇ ਵੀ ਧਾਰਮਿਕ ਕੋਈ ਮੰਦਿਰ ਬਣਿਆ ਵਾ, ਮੇਰਾ ਮੰਨਣਾ ਤੁਸੀਂ ਉਹਦੀ ਵੈਲਿਊ ਪਾ ਲਓ ਜਗ੍ਹਾ ਦੀ, ਉਸ ਜਗ੍ਹਾ ਦੀ ਕੀਮਤ ਪਾ ਲਓ। ਤੁਸੀਂ ਉੱਥੇ ਦੀ ਕਮੇਟੀ ਨੂੰ ਕਹੋ ਵੀ ਤੁਸੀਂ ਇਸ ਵੈਲਿਊ ਦੀ ਜਿਹੜੀ ਆ ਇੰਨੀ ਫੀਸ ਬਣਦੀ ਆ, ਅਗਰ ਤੁਸੀਂ ਇਹ ਮੰਦਿਰ ਨੂੰ ਸਰਕਾਰੀ ਜਗ੍ਹਾ 'ਤੇ ਰੱਖਣਾ ਚਾਹੁੰਦੇ ਹੋ, ਇੰਨੇ ਪੈਸੇ ਤੁਸੀਂ ਕੋਰਟ 'ਚ ਸਬਮਿਟ ਕਰਾ ਦਿਓ। ਉਸ ਧਾਰਮਿਕ ਸਥਾਨ ਨੂੰ ਨਾ ਛੇੜੋ ਜਿਹਦੇ ਨਾਲ ਲੋਕਾਂ ਦੀ ਆਸਥਾ ਜੁੜੀ ਵੀ ਹੈ। ਇਹੀ ਸਭ ਤੋਂ ਵਧੀਆ ਇਹਦਾ ਇੱਕ ਜਰੀਆ ਬਣੇਗਾ, ਕਿਉਂਕਿ ਅੱਜ ਲਗਭਗ ਕਈ ਨੇ, ਮੈਂ ਉਹੀ ਦੱਸ ਰਿਹਾ ਨਾ, ਮੰਦਿਰ ਟੁੱਟੂਗਾ ਤਾਂ ਮੂਰਤੀ ਤਾਂ ਆਪਣੇ ਆਪ ਹੀ ਟੁੱਟਣੀ ਆ ਨਾ, ਖੰਡਨ ਹੋਣਾ ਸਾਰਾ ਕੁਛ।
ਉੱਥੇ ਮੂਰਤੀਆਂ ਤੋੜੀਆਂ ਗਈਆਂ, ਉਹਦੇ ਬਾਬਤ। ਮੂਰਤੀਆਂ ਨੂੰ ਬਚਾਇਆ ਜਾ ਸਕਦਾ ਹੁੰਦਾ।
ਮੇਰਾ ਮੰਨਣਾ ਇਹ ਆ ਕਿ ਮੰਦਿਰ ਵੀ ਬਚਾਏ ਜਾ ਸਕਦੇ ਆ। ਅਗਰ ਮੰਨ ਲਓ ਸਪੋਜ਼ ਕਰ ਲਓ ਹਰਜੀਤ ਸਿੰਘ ਨੇ ਇੱਥੇ ਕਿਤੇ ਕਬਜ਼ਾ ਕੀਤਾ, ਲੰਬੇ 50 ਸਾਲ ਤੋਂ ਮੰਦਿਰ ਬਣਿਆ ਵਾ, ਉਹਦਾ ਕੋਰਟ ਕੇਸ ਚੱਲ ਰਿਹਾ, ਉੱਥੇ ਮੰਦਿਰ ਤੋੜਨ ਦੇ ਆਰਡਰ ਦੀ ਬਜਾਏ ਜਿਸ ਤੇ ਉਹ ਜਿਹੜੀ ਕਮੇਟੀ ਆ ਜਿਹੜੀ ਉੱਥੇ ਬਣੀ ਹੈ, ਸੰਸਥਾ ਜਿਹੜੀ ਵੀ ਆ, ਜਾਂ ਉਸ ਪ੍ਰਸ਼ਾਸਨ ਨੂੰ ਕਹੀਏ ਜਾਂ ਤਾਂ ਤੁਸੀਂ ਮੰਦਿਰ ਨੂੰ ਟੇਕ ਓਵਰ ਕਰ ਲਓ, ਸਰਕਾਰ ਦੇ ਅੰਡਰ ਲੈ ਲਓ, ਉਹਦੀ ਆਮਦਨ ਜਿਹੜਾ ਉਹਦਾ ਪੁਜਾਰੀ ਹੈ ਸਰਕਾਰ ਦਾ ਹੋ ਜਾਵੇ, ਮੰਦਿਰ ਨਾ ਛੇੜੋ, ਜਾਂ ਫਿਰ ਉਸ ਮੰਦਿਰ ਦੀ ਇੱਕ ਵੈਲਿਊ ਪਾ ਲਓ, ਕੀਮਤ ਪਾ ਲਓ ਜ਼ਮੀਨ ਦੀ ਵੀ ਜਿਹੜੀ ਸਰਕਾਰੀ ਕੀਮਤ ਹੈ, ਉਹ ਕਮੇਟੀ ਨੂੰ ਕਹੋ ਵੀ ਤੁਸੀਂ ਇੰਨੇ ਟਾਈਮ ਦੇ ਵਿੱਚ 10 ਸਾਲ ਤੁਸੀਂ ਉਗਰਾਹੀ ਕਰ ਲਓ, ਅਗਰ ਤੁਹਾਡੇ ਕੋਲ ਹੈ ਤਾਂ ਤੁਸੀਂ ਉਹਨੂੰ ਜਮ੍ਹਾਂ ਕਰਾ ਦਿਓ। ਇਹ ਬੈਸਟ ਤਰੀਕਾ ਇਹਨੂੰ ਬਚਾਉਣ ਦਾ।
ਠੀਕ ਹੈ, ਬਹੁਤ ਧੰਨਵਾਦ ਜੀ, ਸ਼ੁਕਰੀਆ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਸਿੱਧੇ ਤੌਰ ਤੇ ਗੱਲ ਇਹ ਹੈ, ਜਿਵੇਂ ਮੈਂ ਭੂਮਿਕਾ ਦੇ ਵਿੱਚ ਇਹ ਗੱਲ ਕਹੀ ਸੀ ਕਿ ਇਤਰਾਜ਼ ਬਹੁਤ ਸਾਰੇ ਉੱਠੇ, ਉਸ ਇਤਰਾਜ਼ ਦੇ ਵਿੱਚੋਂ ਹੀ ਬਾਬਾ ਰਸੂਲਪੁਰ ਹੋਰਾਂ ਨੇ ਵੀ ਆਪਣਾ ਇਤਰਾਜ਼ ਰੱਖਿਆ ਕਿ ਅਜਿਹਾ ਨਹੀਂ ਹੋਣਾ ਚਾਹੀਦਾ। ਫਿਲਹਾਲ ਉਹ ਕਹਿੰਦੇ ਆ ਕਿ ਅਸੀਂ ਕਾਨੂੰਨ ਦਾ ਸਹਾਰਾ ਲਵਾਂਗੇ। ਉਸ ਕਾਨੂੰਨ ਦੇ ਸਹਾਰੇ ਦੇ ਚੱਲਦਿਆਂ ਇਨਵੈਸਟੀਗੇਸ਼ਨ, ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਨੇ, ਸਾਨੂੰ ਲੱਗਦਾ ਹੈ ਕਿ ਇਹਨਾਂ ਬਾਬਤ ਗੱਲ ਹੋਣੀ ਚਾਹੀਦੀ ਹੈ, ਇਹਨਾਂ ਦੀ ਵੈਰੀਫਿਕੇਸ਼ਨ ਹੋਣੀ ਚਾਹੀਦੀ ਹੈ, ਤਾਂ ਉਹ ਕਹਿੰਦੇ ਉਸ ਨੂੰ ਕਰਾਵਾਂਗੇ। ਵੇਖਣਾ ਹੋਵੇਗਾ ਕਿ ਇਸ ਮਾਮਲੇ ਦੇ ਅੰਦਰ ਅੱਗੇ ਕੀ ਕੁਝ ਹੋਰ ਹੁੰਦਾ ਹੈ। ਆਪਣੇ ਸਹਿਯੋਗੀ ਅਮਨ ਦੇ ਨਾਲ ਮੈਂ ਰਵੀ ਸੰਗਰਾ the unmute. ਸਤਿ ਸ਼੍ਰੀ ਅਕਾਲ।